ਭਾਈ Amritpal Singh Mehron ਦਾ ਮਸਲਾ ਜਿਹੜਾ ਤੂਲ ਫੜਦਾ ਹੀ ਜਾ ਰਿਹਾ ਹੈ ਸ਼ਾਂਤ ਹੋਣ ਦੀ ਬਜਾਏ। ਉਹਨਾਂ ਦੇ ਪਰਿਵਾਰਾਂ ਨੂੰ ਵੀ ਆਪਾਂ ਵੇਖਿਆ ਪਹਿਲਾਂ ਟੌਰਚਰ ਕੀਤਾ ਗਿਆ, ਪਰ ਕੁਝ ਜਥੇਬੰਦੀਆਂ ਦੇ ਵਿੱਚ ਇਨਵੋਲਵ ਹੋਣ ਦੇ ਨਾਲ ਉਹ ਮਸਲਾ ਵੀ ਸ਼ਾਂਤ ਹੋਇਆ ਹੈ। ਪਰ ਅੱਜ ਤੁਹਾਡੇ ਬਾਣੇ ਦੇ ਵਿੱਚ ਜਿਹੜੇ ਨੇ, ਜਿਨ੍ਹਾਂ ਨੇ ਦਮਾਲੇ ਬੰਨੇ ਨੇ, ਬਾਣੇ ਪਾਏ ਨੇ, ਸ੍ਰੀ ਸਾਹਿਬ ਫੜੇ ਨੇ, ਉਹ ਹੀ ਅੰਮ੍ਰਿਤਪਾਲ ਦੀ ਵਿਰੋਧਤਾ ਕਰ ਰਹੇ ਨੇ। ਉਹ ਕਹਿੰਦੇ ਆ ਵੀ ਉਹ ਕੁੜੀ ਜਿਹੜੀ ਕਮਲ ਕੌਰ ਸੀ ਉਹ ਠੀਕ ਸੀ। ਕਿਵੇਂ ਵੇਖਦੇ ਜੀ?
ਜਿਹੜੇ ਪੰਜਾਬ ਵਿੱਚ ਅੱਗ ਲਾਉਣਾ ਚਾਹੁੰਦੇ ਨੇ, ਪੰਜਾਬ ਦੇ ਸਭ ਨੂੰ ਖਤਮ ਕਰਨਾ ਚਾਹੁੰਦੇ ਹੈ, ਇਹ ਸਾਨੂੰ ਪਛਾਣਨ ਦੀ ਲੋੜ ਹੈ, ਕਿਉਂਕਿ ਅੱਜ ਜਿੱਥੇ ਸਾਡੇ ਸਿਧਾਂਤਾਂ ਤੇ ਵੀ ਹਮਲੇ ਹੋ ਰਹੇ ਹੈ, ਸਾਡੇ ਬਾਣੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬਾਣੇ ਪਾ ਕੇ ਉਹਨਾਂ ਕੋਲੋਂ ਗੁਰਮਤਿ ਤੋਂ ਉਲਟ ਗੱਲਾਂ ਕਰਵਾਈਆਂ ਜਾ ਰਹੀਆਂ ਨੇ, ਉਹਦੇ ਪਿੱਛੇ ਸਾਡੇ ਬਾਣੇ ਬਦਨਾਮ ਕੀਤਾ ਜਾਂਦਾ ਹੈ। ਇਸ ਵਾਸਤੇ ਇਹਨਾਂ ਬੰਦਿਆਂ ਤੋਂ ਸੁਚੇਤ ਰਹੋ ਤੇ ਇਹਨਾਂ ਬੰਦਿਆਂ ਦਾ ਮੂੰਹ ਨਾ ਲਾਓ ਇਹਨਾਂ ਬੰਦਿਆਂ ਨੂੰ। ਇਹਨਾਂ ਦੇ ਵੀਡੀਓ ਵਾਇਰਲ ਨਾ ਕਰਿਆ ਕਰੋ, ਇਹਨਾਂ ਦੀਆਂ ਕਰਿਆ ਕਰੋ ਬਾਲੀਆਂ ਇਹਨਾਂ ਦੀਆਂ। ਇਹਨਾਂ ਸੁਚੇਤ ਰਹੋ ਬੰਦਿਆਂ ਕੋਲੋਂ, ਇਹ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ।
ਫਿਰ ਕਿਹੜੇ ਬੂਟੇ ਆਪਣੇ ਬਾਹਰ ਦੇ ਸਾਈਕਲ ਚੋਰ ਵਰਗੇ ਆ, ਮੰਡ ਗੋਲਕ ਚੋਰ ਮੰਡ ਵਰਗੇ ਗੰਦ ਤੇ ਹਰਜੀਤੇ ਨਿਹੰਗ ਵਰਗੇ ਬਲਾਤਕਾਰੀ। ਉਹ ਜਿਹੜਾ ਹਰਜੀਤ ਨਿਹੰਗ ਨੇ ਪੰਜਾਂ ਕੁੜੀਆਂ ਨਾਲ ਬਲਾਤਕਾਰ ਕੀਤਾ ਹੈ, ਫਿਰ ਦਰਜਾ। ਉਹ ਕਿਹੜੇ ਦਿੱਲੀ ਦੇ ਦਲਾਲ ਤੇ ਦਿੱਲੀ ਦੇ ਏਜੰਟ ਨੇ, ਉਹ ਇਹੋ ਜਿਹਾ ਕੰਮ ਕਰਦੇ ਨੇ। ਉਹ ਉਹਨਾਂ ਦਿੱਲੀ ਦੇ ਛੱਡੇ ਹੋਏ ਬੰਦੇ ਨੇ। ਆ ਕਿਹੜਾ ਪੰਜਾਬ ਦਾ ਮਾਹੌਲ ਗੰਦਾ ਕਰਨ ਲਈ ਆ ਕਿਹੜਾ ਇਹੋ ਜਿਹੇ ਰੀਲਾਂ ਬਣਾ, ਉਹ ਵੀ ਦਿੱਲੀ ਦੇ ਥਰੂ ਹੋ ਰਹੀਆਂ ਨੇ। ਉਹ ਵੀ ਸਾਡੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਲਈ, ਸਾਡੇ ਇਤਿਹਾਸ ਨਾਲ ਤੋੜਨ ਲਈ ਨੌਜਵਾਨਾਂ ਨੂੰ ਇਹ ਕੰਮ ਕੀਤਾ ਜਾ ਰਿਹਾ ਹੈ। ਮੈਂ ਬੇਨਤੀ ਕਰਾਂਗਾ ਸਾਰੀ ਕੌਮ ਨੂੰ, ਇਹੋ ਜਿਹੇ ਕਿਹੜੇ ਲਿੱਚਰ ਗੀਤ ਪਾਉਂਦੀਆਂ ਨੇ, ਉਹਨਾਂ ਦੇ ਕਿਹੜੇ ਜਥੇਬੰਦੀਆਂ ਨੇ ਪੰਜਾਬ ਦੀਆਂ, ਕਿੱਥੇ ਵੀ ਉਹਨੂੰ ਗਲਤ ਲੱਗਦਾ ਏ, ਕਾਨੂੰਨ ਤੇ ਜਾ ਕੇ ਦਰਖਾਸਤ ਦੇਣ, ਉਹਨਾਂ ਦੇ ਪਰਚਾ ਦਰਜ ਕਰਾਉਣ, ਉਹਨਾਂ ਰੀਲਾਂ ਬੰਦ ਕਰਾਉਣ।
ਸਿੱਖ ਕੋਈ ਵੀ ਆਪਣੀ ਹੱਕ ਦੀ ਗੱਲ ਕਰਨ ਤੇ ਉਹਨਾਂ ਦੇ ਪਰਚੇ ਹੁੰਦੇ ਹੀ ਹੁੰਦੇ ਆ। ਤੇ ਜਿਹੜੇ ਸਾਡੇ ਸਿੱਖਾਂ ਦੇ ਖਿਲਾਫ ਜੋ ਵੀ ਗਲਤ ਕੰਮ, ਚਾਹੇ ਅਸ਼ਲੀਲਤਾ ਫੈਲਾਈ ਜਾਵੇ, ਚਾਹੇ ਸਿੱਖਾਂ ਦੇ ਖਿਲਾਫ ਉੱਦਾਂ ਪ੍ਰਚਾਰ, ਗਲਤ ਪ੍ਰਚਾਰ ਕੀਤਾ ਜਾਵੇ, ਜਿੱਦਾਂ ਸੂਰੀ ਕਰਦਾ ਸੀਗਾ ਜਾਂ ਹੋਰ ਕਰਦੇ ਆ, ਤੇ ਉਹਨਾਂ ਨੂੰ ਸਰਕਾਰ ਉਹਨਾਂ ਦੀ ਪਿੱਠ ਤੇ ਆ। ਪ੍ਰਸ਼ਾਸਨ ਕੋਈ ਇਹ ਜਿਹੜੀਆਂ ਚੀਜ਼ਾਂ ਜੋ ਇਹ ਕੰਚਨ ਕੁਮਾਰੀ ਵਾਲਾ ਮਾਮਲਾ ਆਇਆ, ਜੇ ਪ੍ਰਸ਼ਾਸਨ ਜਾਂ ਸਰਕਾਰ ਕੋਈ ਆਪਣੀ ਜ਼ਿੰਮੇਵਾਰੀ ਸਮਝਦੀ ਹੋਵੇ ਤੇ ਉਹ ਸਮੇਂ ਤੋਂ ਪਹਿਲਾਂ ਰੋਕਿਆ ਜਾ ਸਕਦਾ ਸੀ ਉਹਨੂੰ, ਕਿ ਉਹਨਾਂ ਦੇ ਪੇਜ ਬੰਦ ਕੀਤੇ ਜਾ ਸਕਦੀ, ਉਸ ਚੀਜ਼ ਨੂੰ ਬੜਾਵਾ ਦੇਣ ਤੋਂ ਜਿਹੜਾ ਬਹੁਤ ਕੁਝ ਸਾਧਨ ਹੈ ਸਾਧਨ। ਸਰਕਾਰ ਹੋਰ ਕਿਸੇ ਦਾ ਕੋਈ ਹੱਕ ਸੱਚ ਦੀ ਗੱਲ ਕਰਨ ਵਾਲੇ ਦਾ ਪੇਜ ਤੇ ਮਿੰਟੋ ਮਿੰਟ ਬੰਦ ਕਰ ਦਿੰਦੇ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਿੱਖਾਂ ਨੂੰ ਇਹ ਸਾਰੀਆਂ ਚੀਜ਼ਾਂ ਤੋਂ ਸਮਝ ਤੋਂ ਕੰਮ ਲੈਣਾ ਚਾਹੀਦਾ ਕਿ ਸਾਨੂੰ ਸਾਰਿਆਂ ਨੂੰ ਇੱਕ ਹੋਣ ਦੀ ਲੋੜ ਹੈ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਨੂੰ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਜਿਵੇਂ ਆਪ ਨੂੰ ਪਤਾ, ਨਵੇਂ ਤੋਂ ਨਵਾਂ ਮੁੱਦਾ ਲੈ ਕੇ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੋ ਜਾਂਦੇ ਹਾਂ। ਅੱਜ ਕਿਸੇ ਗੁਰਮਤਿ ਸਮਾਗਮ ਦੇ ਵਿੱਚ ਪੰਥ ਦੀਆਂ ਮਹਾਨ ਸ਼ਖਸੀਅਤਾਂ ਇਕੱਤਰ ਹੋਈਆਂ ਸੀ, ਸੋ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ ਵੀ ਇੱਕ ਮਸਲਾ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਵਾਲਾ ਬੜਾ ਭਖਿਆ ਹੋਇਆ ਹੈ। ਪਰ ਅੱਜ ਆਪਾਂ ਵੇਖਦੇ ਇੱਕ ਪਾਸੇ ਚੋਲਿਆਂ ਵਾਲੇ ਜਿਹੜੇ ਅੰਮ੍ਰਿਤਪਾਲ ਸਿੰਘ ਦੀ ਵਿਰੋਧਤਾ ਕਰ ਰਹੇ ਨੇ, ਬਾਬਾ ਹਰਜੀਤ ਸਿੰਘ ਵਰਗੇ, ਅੰਮ੍ਰਿਤ ਛਕ ਕੇ ਸਿਮਰਨ ਮੰਡ ਵਰਗੇ ਆਪਾਂ ਗੱਲ ਕਰ ਲਈਏ, ਇੱਕ ਆਪਣੇ ਆਪ ਨੂੰ ਕਹਿੰਦੇ ਨੇ ਗ੍ਰੰਥੀ ਗਿਆਨੀ ਬੂਟਾ ਸਿੰਘ। ਸੋ ਸਾਰਿਆਂ ਦੀ ਆਪਾਂ ਗੱਲਬਾਤ ਕਰਾਂਗੇ, ਮਸਲੇ ਨੂੰ ਕਿਵੇਂ ਵੇਖਦੇ ਹੋ।
ਸਭ ਤੋਂ ਪਹਿਲਾਂ ਆਗੂ ਸਾਹਿਬਾਨਾਂ ਦਾ ਚੈਨਲ ਤੇ ਸਵਾਗਤ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਭਾਈ Amritpal Singh Mehron ਦਾ ਮਸਲਾ ਜਿਹੜਾ ਤੂਲ ਫੜਦਾ ਹੀ ਜਾ ਰਿਹਾ ਹੈ ਸ਼ਾਂਤ ਹੋਣ ਦੀ ਬਜਾਏ। ਉਹਨਾਂ ਦੇ ਪਰਿਵਾਰਾਂ ਨੂੰ ਵੀ ਆਪਾਂ ਵੇਖਿਆ ਪਹਿਲਾਂ ਟੌਰਚਰ ਕੀਤਾ ਗਿਆ, ਪਰ ਕੁਝ ਜਥੇਬੰਦੀਆਂ ਦੇ ਵਿੱਚ ਇਨਵੋਲਵ ਹੋਣ ਦੇ ਨਾਲ ਉਹ ਮਸਲਾ ਵੀ ਸ਼ਾਂਤ ਹੋਇਆ ਹੈ। ਪਰ ਅੱਜ ਤੁਹਾਡੇ ਬਾਣੇ ਦੇ ਵਿੱਚ ਜਿਹੜੇ ਨੇ, ਜਿਨ੍ਹਾਂ ਨੇ ਦਮਾਲੇ ਬੰਨੇ ਨੇ, ਬਾਣੇ ਪਾਏ ਨੇ, ਸ੍ਰੀ ਸਾਹਿਬ ਫੜੇ ਨੇ, ਉਹ ਹੀ ਅੰਮ੍ਰਿਤਪਾਲ ਦੀ ਵਿਰੋਧਤਾ ਕਰ ਰਹੇ ਨੇ। ਉਹ ਕਹਿੰਦੇ ਵੀ ਉਹ ਕੁੜੀ ਜਿਹੜੀ ਕਮਲ ਕੌਰ ਸੀ, ਉਹ ਠੀਕ ਸੀ। ਕਿਵੇਂ ਵੇਖਦੇ ਜੀ?
ਵੇਖੋ, ਜਿਹੜਾ ਨਾ ਪੰਜਾਬ ਦਾ ਸੱਭਿਆਚਾਰ ਕਿਹੜਾ ਹੈ? ਸਾਡਾ ਸੱਭਿਆਚਾਰ ਸੀ ਗੱਤਕਾ, ਸਾਡਾ ਸੱਭਿਆਚਾਰ ਸੀਗਾ ਗੁਰਬਾਣੀ, ਸਾਡਾ ਸੱਭਿਆਚਾਰ ਸੀ ਜਿਹੜਾ ਮੰਨ ਲਓ ਕਿ ਸਮਾਜ ਨੂੰ ਨਵੀਂ ਸੇਧ ਦੇਵੇ ਕੋਈ।
ਹਾਂ, ਪੂਰਨ ਪਹਿਰਾਵਾ।
ਅੱਜ ਸਾਡੇ ਸੱਭਿਆਚਾਰਕ ਨੂੰ ਖਰਾਬ ਕੀਤਾ ਜਾਂਦਾ ਹੈ। ਸਾਡੇ ਆਚਾਰ ਨੂੰ, ਸਾਡੀ ਜੋ ਵਿਚਾਰ ਨੂੰ ਆ, ਉਹ ਗੰਧਲਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਵੇਖਿਆ ਨਾ, 1984 ਤੋਂ ਬਾਅਦ ਜਦੋਂ ਸਿੱਖਾਂ ਦਾ ਕਤਲੇਆਮ ਹੋਇਆ, ਪੁਲਿਸ ਮੁਕਾਬਲੇ ਬਣਾਏ ਗਏ, ਉਸ ਤੋਂ ਬਾਅਦ ਇੱਕ ਸਾਜ਼ਿਸ਼ ਦੇ ਅਧੀਨ ਪੰਜਾਬ ਵਿੱਚ ਅਖਾੜੇ ਲਾਏ ਗਏ, ਪੰਜਾਬ ਵਿੱਚ ਗੰਦੇ ਗਾਣੇ ਚੱਲੇ ਗਏ, ਪਿੰਡਾਂ ਪਿੰਡਾਂ 'ਚ ਅਖਾੜੇ ਸ਼ੁਰੂ ਕਰ ਦਿੱਤੇ ਚਮਕੀਲੇ ਨੇ।
ਜੀ।
ਉਹਦਾ ਉਹ ਵੀ ਸਾਜ਼ਿਸ਼ ਸੀ ਇੱਕ ਕਿ ਪੰਜਾਬ ਦੇ ਨੌਜਵਾਨਾਂ ਨੂੰ ਆਪਣੇ ਕਿਰਦਾਰ ਨਾਲੋਂ ਕਿਵੇਂ ਤੋੜਿਆ ਜਾਵੇ।
ਓਕੇ।
ਸਾਡਾ ਕਿਰਦਾਰ ਉੱਚਾ ਸੁੱਚਾ ਸੀਗਾ।
ਬਿਲਕੁਲ ਜੀ।
ਸਾਡਾ ਉਹ ਕਹਿੰਦਾ, ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ। ਸਾਡਾ ਇਹ ਸਿਧਾਂਤ ਸੀ।
ਬਿਲਕੁਲ।
ਸਾਡਾ ਇਹ ਸਿਧਾਂਤ ਨੂੰ ਖਤਮ ਕਰਨ ਵਾਸਤੇ ਕੋਸ਼ਿਸ਼ਾਂ ਹੋ ਰਹੀਆਂ ਨੇ। ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਵੀ ਇਨਸਾਨ ਪੰਜਾਬ ਦੇ ਵਿੱਚ ਪੰਜਾਬ ਦੇ ਸੱਭਿਆਚਾਰਕ ਨੂੰ ਗੰਦਾ ਕਰ ਰਹੇ ਨੇ, ਖਰਾਬ ਕਰ ਰਹੇ ਨੇ, ਉਹਨਾਂ ਦੇ ਵਿਰੁੱਧ ਹਰ ਇੱਕ ਸਿੱਖ ਨੂੰ ਬੋਲਣਾ ਚਾਹੀਦਾ ਹੈ। ਔਰ ਜਿਹੜੇ ਬੰਦੇ ਭੇਖ ਵਿੱਚ ਬਾਣਾ ਪਾ ਕੇ ਇਹ ਬਾਣੇ ਨੂੰ ਬਦਨਾਮ ਕਰ ਰਹੇ, ਉਹਨਾਂ ਤੋਂ ਸੁਚੇਤ ਰਹੋ। ਇਹ ਉਹ ਬੰਦੇ ਨੇ ਜਿਹੜੇ ਪੰਜਾਬ ਵਿੱਚ ਅੱਗ ਲਾਉਣਾ ਚਾਹੁੰਦੇ ਨੇ, ਪੰਜਾਬ ਦੇ ਸੱਭਿਆਚਾਰ ਨੂੰ ਖਤਮ ਕਰਨਾ ਚਾਹੁੰਦੇ ਹੈ। ਇਹ ਸਾਨੂੰ ਪਛਾਣਨ ਦੀ ਲੋੜ ਹੈ, ਕਿਉਂਕਿ ਅੱਜ ਜਿੱਥੇ ਸਾਡੇ ਸਿਧਾਂਤਾਂ ਤੇ ਵੀ ਹਮਲੇ ਹੋ ਰਹੇ ਹੈ, ਸਾਡੇ ਬਾਣੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਬਾਣੇ ਪਾ ਕੇ ਉਹਨਾਂ ਕੋਲੋਂ ਗੁਰਮਤਿ ਤੋਂ ਉਲਟ ਗੱਲਾਂ ਕਰਾਈਆਂ ਜਾ ਰਹੀਆਂ ਨੇ, ਉਹਦੇ ਪਿੱਛੇ ਸਾਡੇ ਬਾਣੇ ਬਦਨਾਮ ਕੀਤਾ ਜਾਂਦਾ ਹੈ। ਇਸ ਵਾਸਤੇ ਇਹਨਾਂ ਬੰਦਿਆਂ ਤੋਂ ਸੁਚੇਤ ਰਹੋ ਤੇ ਇਹਨਾਂ ਬੰਦਿਆਂ ਦਾ ਮੂੰਹ ਨਾ ਲਾਓ ਇਹਨਾਂ ਬੰਦਿਆਂ ਨੂੰ। ਇਹਨਾਂ ਦੇ ਵੀਡੀਓ ਵਾਇਰਲ ਨਾ ਕਰਿਆ ਕਰੋ, ਇਹਨਾਂ ਦੀਆਂ ਕਰਿਆ ਕਰੋ ਬਾਲੀਆਂ ਇਹਨਾਂ ਦੀਆਂ। ਇਹਨਾਂ ਸੁਚੇਤ ਰਹੋ ਇਹਨਾਂ ਬੰਦਿਆਂ ਕੋਲੋਂ, ਇਹ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ। ਦੂਜੀ ਗੱਲ, ਜਿਹੜਾ ਵੀ ਬੰਦਾ ਪੰਜਾਬ ਦੇ ਸੱਭਿਆਚਾਰ ਵਾਸਤੇ, ਪੰਜਾਬ ਦੇ ਸਿਧਾਂਤਾਂ ਵਾਸਤੇ, ਸਿੱਖੀ ਵਾਸਤੇ, ਕੌਮ ਦੀ ਗੱਲ ਕਰਦਾ ਏ, ਉਹਦਾ ਸਾਰੇ ਸਾਥ ਦਿਆ ਕਰੋ। ਇੰਨਾ ਕਹਿਣਾ ਚਾਹੁੰਦਾ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਮਾਲਮ ਸਾਹਿਬ, ਕੀ ਕਹਿਣਾ ਚਾਹੁੰਦੇ ਜੇ? ਇਹ ਮਸਲਾ ਬੜਾ ਤੂਲ ਫੜਦਾ ਜਾ ਰਿਹਾ ਹੈ ਔਰ ਆਪਾਂ ਵੇਖਦੇ ਆ ਉਸ ਬੀਬੀ ਦੀ ਹੱਕ ਦੇ ਵਿੱਚ ਬਾਣੀ ਬਾਣੇ ਵਾਲੇ, ਆਪਣੇ ਆਪ ਨੂੰ ਗ੍ਰੰਥੀ ਬੂਟਾ ਸਿੰਘ ਕਹਿਣ ਵਾਲੇ, ਹੋਰ ਬੜੇ ਜਾਣੇ, ਇੱਕ ਸਿੰਗਰ ਵੀ ਮੀਕਾ, ਉਹ ਵੀ ਬੜੇ ਜਾਣੇ ਉਹਦੇ ਹੱਕ ਦੇ ਵਿੱਚ ਉਤਰੇ ਨੇ। ਕਿਵੇਂ ਵੇਖਦੇ ਸਾਰੇ ਘਟਨਾਕ੍ਰਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਭਾਈ Amritpal Singh ਨੇ ਕੰਮ ਕੀਤਾ ਹੈ, ਬਹੁਤ ਸ਼ਲਾਘਾਯੋਗ ਕੀਤਾ ਹੈ। ਜਿਹੜਾ ਸਾਡੇ ਪੰਜਾਬ ਦੇ ਸੱਭਿਆਚਾਰ ਨੂੰ, ਸਾਡੇ ਪੰਜਾਬ ਦੇ ਮਾਹੌਲ ਨੂੰ ਗੰਧਲਾ ਕਰ ਰਹੇ, ਕਲੰਕਿਤ ਕਰ ਰਹੇ ਸੀ।
ਉਹ ਕਹਿੰਦੇ ਬੀਬੀ ਨੇ ਹਮਲਾ ਕੀਤਾ ਹੈ, ਇੱਕ ਬੀਬੀ ਤੇ ਹਮਲਾ ਕਰਨਾ ਹੀ ਨਹੀਂ ਚਾਹੀਦਾ।
ਕੋਈ ਕਿਹੜਾ ਉਹਨੂੰ ਸਮਝਾਇਆ ਸੀ, ਪਰ ਉਹ ਨਹੀਂ ਸਮਝੀਆਂ। ਫਿਰ ਉਹਨੇ ਜਿਹੜਾ ਕੀਤਾ, ਅਸੀਂ ਅੰਮ੍ਰਿਤਪਾਲ, ਸਾਡੀ ਜਥੇਬੰਦੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦਾ, ਮੈਂ ਨਾਲ ਖੜਾ ਉਹਨਾਂ ਦੇ। ਫਿਰ ਕਿਹੜੇ ਬੂਟੇ ਆਪਣੇ ਬਾਹਰ ਦੇ ਸਾਈਕਲ ਚੋਰ ਵਰਗੇ, ਆਹ ਮੰਡ ਗੋਲਕ ਚੋਰ, ਮੰਡ ਵਰਗੇ ਗੰਦ ਤੇ ਹਰਜੀਤੇ ਨਿਹੰਗ ਵਰਗੇ ਬਲਾਤਕਾਰੀ।
ਅੱਛਾ।
ਉਹ ਜਿਹੜਾ ਹਰਜੀਤ ਨਿਹੰਗ ਨੇ ਪੰਜਾਂ ਕੁੜੀਆਂ ਨਾਲ ਬਲਾਤਕਾਰ ਕੀਤਾ ਹੈ, ਫਿਰ ਦਰਜਾ। ਉਹ ਕਿਹੜੇ ਦਿੱਲੀ ਦੇ ਦਲਾਲ ਤੇ ਦਿੱਲੀ ਦੇ ਏਜੰਟ ਨੇ, ਉਹ ਇਹੋ ਜਿਹਾ ਕੰਮ ਕਰਦੇ ਨੇ। ਉਹਨਾਂ ਦਿੱਲੀ ਦੇ ਛੱਡੇ ਹੋਏ ਬੰਦੇ ਨੇ। ਆ ਕਿਹੜਾ ਪੰਜਾਬ ਦਾ ਮਾਹੌਲ ਗੰਦਾ ਕਰਨ ਲਈ ਆ ਕਿਹੜਾ ਇਹੋ ਜਿਹੇ ਰੀਲਾਂ ਬਣਾ, ਉਹ ਵੀ ਦਿੱਲੀ ਦੇ ਥਰੂ ਹੋ ਰਹੀਆਂ ਨੇ। ਉਹ ਵੀ ਸਾਡੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਲਈ, ਸਾਡੇ ਇਤਿਹਾਸ ਨਾਲ ਤੋੜਨ ਲਈ ਨੌਜਵਾਨਾਂ ਨੂੰ ਇਹ ਕੰਮ ਕੀਤਾ ਜਾ ਰਿਹਾ ਹੈ। ਮੈਂ ਬੇਨਤੀ ਕਰਾਂਗਾ ਸਾਰੀ ਕੌਮ ਨੂੰ, ਇਹੋ ਜਿਹੇ ਕਿਹੜੇ ਲਿੱਚਰ ਗੀਤ ਪਾਉਂਦੀਆਂ ਨੇ, ਉਹਨਾਂ ਦੇ ਕਿਹੜੇ ਜਥੇਬੰਦੀਆਂ ਨੇ ਪੰਜਾਬ ਦੀਆਂ, ਕਿੱਥੇ ਵੀ ਉਹਨੂੰ ਗਲਤ ਲੱਗਦਾ ਏ, ਕਾਨੂੰਨ ਤੇ ਜਾ ਕੇ ਦਰਖਾਸਤ ਦੇਣ, ਉਹਨਾਂ ਦੇ ਪਰਚਾ ਦਰਜ ਕਰਾਉਣ, ਉਹਨਾਂ ਰੀਲਾਂ ਬੰਦ ਕਰਾਉਣ।
ਉਹਨਾਂ ਦੀਆਂ ਰੀਲਾਂ ਬੰਦ ਹੋ ਗਈਆਂ ਤੇ ਬੜੀਆਂ ਰੀਲਾਂ ਪਾਉਣ ਵਾਲਿਆਂ ਮਾਫੀਆਂ ਮੰਗ ਲਈਆਂ।
ਮਾਫੀਆਂ ਮੰਗ ਲਿਆ, ਚੰਗੀ ਗੱਲ ਆ। ਫਿਰ ਉਹਨਾਂ ਦਾ ਪਰਚਾ ਦਰਜ ਵੀ ਹੋਵੇ। ਕਿਹੜੀ ਮਰ ਗਈ ਆ ਤੇ ਉਹ ਕਿਹੜੇ ਸਿੰਘਾਂ ਨੇ ਕੀਤਾ, ਚੜ੍ਹਦੀ ਕਲਾ ਕੀਤਾ, ਉਹਨਾਂ ਦੇ ਮਨ 'ਚ ਭਾਵਨਾ ਸੀ ਪੂਰੀ, ਉਹਨਾਂ ਕਰ ਲਈ ਆਪਦੀ, ਵਧੀਆ ਹੈ। ਹਲੇ ਉਹ ਵੀ ਪਤਾ ਨਹੀਂ ਕਲੀਅਰ ਗੱਲ ਵੀ ਕਿਵੇਂ ਮਰੀ ਹੈ, ਕਿਵੇਂ ਨਹੀਂ, ਉਹ ਕਿਵੇਂ ਮਰੀ ਆ, ਤੇ ਅਜੇ ਕੋਈ ਗੱਲ ਕਲੀਅਰ ਨਹੀਂ ਗਈ।
ਬੂਟਾ ਚੋਰ ਕਹਿੰਦਾ ਬਲਾਤਕਾਰ ਕੀਤਾ ਇਹਨਾਂ ਨੇ।
ਉਹ ਬੂਟਾ ਚੋਰ ਕੁਝ ਮਰਜ਼ੀ ਕਹੀ ਜਾਵੇ, ਬੂਟਾ ਚੋਰ ਜੋ ਮਰਜ਼ੀ ਕਹੀ ਜਾਵੇ।
ਜੀ।
ਫਿਰ ਉਹ ਬੂਟਾ ਤਾਂ ਹੈਗਾ ਹੀ ਆਰਐਸਐਸ ਦਾ ਦੱਲਾ ਹੈ। ਉਹ ਸਾਰੇ ਆਰਐਸਐਸ ਦੇ ਦਲਾਲ ਨੇ ਕਿਹੜੇ, ਉਹ ਜੋ ਮਰਜ਼ੀ ਕਰਨ। ਪਰ ਸਾਡੀ ਕਿਹੜੀ ਕੌਮ ਆ, ਜਥੇਦਾਰ ਅਕਾਲ ਤਖਤ ਸਾਹਿਬ ਵਿਸ਼ੇਸ਼ ਇਹਨਾਂ ਦੇ ਨਾਲ ਹੁਕਮਨਾਮਾ ਜਾਰੀ ਕਰੇ ਵੀ ਕਿਹੜੇ ਇਹੋ ਜਿਹੇ ਨਿਹੰਗ ਬਾਣੇ ਪਾ ਕੇ ਉਹਨਾਂ ਦੀ ਸਪੋਰਟ ਕਰ, ਇਹਨਾਂ ਦੇ ਬਾਣਾ ਲੁਹਾਇਆ ਜਾਵੇ ਤੇ ਬੂਟੇ ਵਰਗਿਆਂ ਸਾਰਿਆਂ ਨੂੰ ਪੰਥ ਲਈ ਛੇਕਿਆ ਜਾਵੇ। ਕਿਹੜੇ ਇਹੋ ਜਿਹੇ ਪੰਜਾਬ ਦਾ ਇੱਕ ਬੂਟਾ ਨਹੀਂ, ਇਹੋ ਜਿਹੇ 15 ਵੀ ਹੋਰ ਹੈਗੇ ਨੇ, ਉਹ ਸਾਰਿਆਂ ਨੂੰ ਪੰਥ ਲਈ ਛੇਕਿਆ ਜਾਵੇ। ਤੇ ਸਾਡੇ ਕੋਈ ਪੰਥ ਦਾ, ਕੌਮ ਦਾ ਪ੍ਰਚਾਰਕ ਮਾੜੀ ਜਿਹੀ ਗੱਲ ਕਰਦੇ ਨੇ, ਜਥੇਦਾਰ ਛੇਕ ਦਿੰਦੇ ਆ। ਪਰ ਇਹਨਾਂ ਨੂੰ ਅੱਗੇ ਆਣ ਕੇ ਅਕਾਲ ਤਖਤ ਜਥੇਦਾਰ ਛੇਕੇ ਵੀ ਇਹਨਾਂ ਇਹੋ ਜਿਹੇ ਬੰਦਿਆਂ ਨੂੰ ਕੌਮ ਮੂੰਹ ਨਾ ਲਾਵੇ। ਤੇ ਮੈਂ ਇਹ ਸਾਰੀ ਕੌਮ ਨੂੰ ਬੇਨਤੀ ਕਰਾਂਗਾ ਵੀ ਜਿਹੜਾ ਭਾਈ Amritpal Mehron ਨੇ ਕੀਤਾ ਹੈ, ਉਹ ਵਧੀਆ ਸ਼ਲਾਘਾਯੋਗ ਕੰਮ ਕੀਤਾ ਹੈ ਤੇ ਸਾਰੀ ਕੌਮ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ, ਖਾਸ ਕਰਕੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਤੇ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਨਾਲ ਸਾਥ ਦੇਣਾ ਚਾਹੀਦਾ ਹੈ।
ਬਿਲਕੁਲ ਜੀ, ਇਹ ਪੰਜਾਬ ਦਾ ਕਲਚਰ ਹੀ ਨਹੀਂ ਕੱਪੜੇ ਲਾਹ ਕੇ ਵੀਡੀਓ ਪਾਉਣੀਆਂ, ਹਨਾ? ਕੋਈ ਸ਼ਰਮਾਂ ਹੁੰਦੀਆਂ, ਕੋਈ ਲਿਹਾਜ਼ ਹੁੰਦੇ ਸੀ, ਪਰ ਆਪਾਂ ਵੇਖਦੇ ਪੈਸੇ ਦੀ ਖਾਤਰ ਲੋਕਾਂ ਨੇ ਸ਼ਰਮਾਂ ਲਾਹਤੀਆਂ। ਪਰ ਜੇ ਅੱਜ ਕਿਸੇ ਸਿੰਘ ਦੀ ਭਾਵਨਾ ਜਾਗੀ, ਉਹਨੇ ਇਹ ਕੰਮ ਕੀਤਾ ਹੈ, ਤੇ ਅੱਜ ਬਾਣੀ ਵਾਲੇ ਹੀ ਆਪਾਂ ਵੇਖਦੇ ਹਾਂ, ਬਾਬੇ ਹਰਜੀਤ ਵਰਗੇ ਬਾਣਾ ਪਾ ਕੇ ਚੈਨਲਾਂ ਤੇ ਉਹ ਮਹਿਰੋਂ ਨੂੰ ਗਲਤ ਕਹਿ ਰਹੇ ਨੇ, ਤੇ ਮਾਲਮ ਸਾਹਿਬ ਕਹਿੰਦੇ ਨੇ ਪੰਜ ਆਪ ਬਲਾਤਕਾਰ ਕੀਤੇ ਨੇ।
ਦੇਖੋ ਜੀ, ਮਹਿਰੋਂ ਨੇ ਬਹੁਤ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈ। ਇਹ ਸਿੱਖ ਕੌਮ ਨੂੰ ਜਿਹੜੀ ਬੜਾ ਵੱਡਾ ਘਾਟਾ ਜਿਹੜਾ ਇਹਨਾਂ ਨੇ ਲੱਚਰਪੁਣਾ ਫੈਲਾਇਆ ਹੈ, ਇਹ ਔਰਤਾਂ ਨੇ ਜਿਹੜੀਆਂ ਚੰਦ ਪੈਸਿਆਂ ਦੀ ਖਾਤਰ, ਵਿਊ ਲੈਣ ਦੀ ਖਾਤਰ ਇਹ ਆਪਣਾ ਤੇ ਇਹ ਮਹਿਰੋਂ ਨੇ ਜੋ ਕੀਤਾ ਹੈ, ਬਹੁਤ ਵਧੀਆ ਕੀਤਾ ਹੈ।
ਅੱਛਾ।
ਹਾਂਜੀ, ਹਾਂਜੀ।
ਇਹ ਤੋਂ ਪਹਿਲਾਂ ਇਹਨੇ ਭਾਂਡਾ ਭੰਨਿਆ ਸੀ ਨਾਨਕਸਰ ਡੇਰੇਦਾਰਾਂ ਦਾ, ਵੀ ਉੱਥੇ ਜੋ ਬੱਚਿਆਂ ਨਾਲ ਕੁਕਰਮ ਹੁੰਦੇ ਸੀ, ਆ ਭਾਈ ਸਾਹਿਬ ਨਾਲ ਸੀ, ਮਾਲਮ ਸਾਹਿਬ ਤੁਸੀਂ ਸਾਰੇ ਨਾਲ ਸੋ, ਨਿੱਕੇ ਨਿੱਕੇ ਬੱਚਿਆਂ ਨਾਲ ਕੁਕਰਮ ਹੋਏ, ਉਹਨਾਂ ਪਰਿਵਾਰਾਂ ਨੂੰ ਤੁਸੀਂ ਇਨਸਾਫ ਦਵਾਇਆ। ਇਹ ਭਾਂਡਾ ਵੀ ਜਿਹੜਾ ਉਹਨੇ ਭੰਨਿਆ ਆ, ਹੁਣ ਲੱਚਰਤਾ ਦੇ ਵਿਰੁੱਧ ਵੀ ਉਹਨੇ ਇਹ ਕੰਮ ਬੀੜਾ ਚੱਕਿਆ ਹੈ।
ਹਾਂਜੀ, ਹਾਂਜੀ।
ਪਰ ਅੱਜ ਇੱਕ ਆਪਣੇ ਆਪ ਨੂੰ ਕਹਿੰਦਾ ਮੈਂ ਗ੍ਰੰਥੀ ਆ ਜੀ, ਬੂਟਾ ਸਿੰਘ, ਇੱਕ ਮੰਡ, ਬੜੇ ਜਾਣੇ, ਉਹ ਇੱਕ ਗਾਇਕ ਮੀਕਾ ਵੀ, ਉਹ ਵੀ ਵਿਰੋਧ ਕਰ ਰਹੇ ਸਾਰੇ।
ਇਹ ਵੇਖੋ ਜੀ, ਸਾਰੇ ਆਰਐਸਐਸ ਦੇ ਬੰਦੇ ਨੇ। ਬੂਟਾ ਸਿੰਘ ਆਪ ਸਾਈਕਲ ਚੋਰ ਏ, ਉਹ ਕਿਸੇ ਨੂੰ ਕੀ ਸੇਧ ਦੇਗਾ? ਤੇ ਮੰਡ ਜਿਹੜਾ ਉਹ ਵੀ ਇੱਕ ਕਾਂਗਰਸ ਦਾ ਲਾ ਲਓ ਜਾਂ ਕਿਸੇ ਦਾ ਏਜੰਟ ਲਾ ਲਓ, ਤੇ ਪਿੱਛੇ ਬੁੱਤ ਸਾਫ਼ ਕਰਨ ਵਾਸਤੇ ਪੱਗ ਦਸਤਾਰ ਲਾਹ ਲਈ।
ਪੱਗ ਲਾ ਲਈ।
ਤੇ ਵੇਖੋ, ਦਸਤਾਰ ਸਾਡੀ ਜਿਹੜੀ ਇਹ ਸ਼ਾਨ ਹੈ ਸਿੱਖਾਂ, ਕਲਗੀਧਰ ਪਾਤਸ਼ਾਹ ਦੀ ਬਖਸ਼ੀ ਹੋਈ ਸਿੱਖੀ ਦੀ ਸ਼ਾਨ ਹੈ। ਤੇ ਇਸ ਕਰਕੇ ਇਹਨਾਂ ਤੋਂ ਬਚਣਾ ਚਾਹੀਦਾ ਹੈ ਔਰ ਕੌਮ ਨੂੰ
ਸੇਧ। ਤੁਹਾਨੂੰ ਲੱਗਦਾ ਕੋਈ ਸਾਜ਼ਿਸ਼ ਸੀ? ਯੂਪੀ ਬਿਹਾਰ ਤੋਂ ਕੁੜੀ ਆਈ, ਉਹਦਾ ਨਾਂ ਹੋਰ ਸੀ, ਨਾਂ ਉਹਨੇ ਆਪਣਾ ਕੌਰ ਰੱਖਿਆ, ਕਮਲ ਕੌਰ ਰੱਖ ਕੇ ਵੀ ਸਿੱਖਾਂ ਨੂੰ ਬਦਨਾਮ ਕਰਨ ਦੀ ਇਹ ਸਾਜ਼ਿਸ਼ ਸੀ?
ਬਿਲਕੁਲ ਜੀ, ਇਹ ਸਾਰਾ ਹੀ ਜਿਹੜਾ ਨਾ ਇਹ ਏਜੰਸੀਆਂ ਕਰਾ ਰਹੀਆਂ, ਜਿੰਨੀਆਂ ਬੇਅਦਬੀਆਂ ਹੋਣ ਡੀਆਂ ਏਜੰਸੀਆਂ ਕਰਾ ਰਹੀਆਂ ਨੇ ਔਰ ਇਹੋ ਜਿਹੇ ਜਨਾਨੀਆਂ ਨੂੰ ਤਿਆਰ ਕਰਕੇ ਪੰਜਾਬ ਦੀ ਧਰਤੀ ਤੇ ਭੇਜ ਰਹੇ ਨੇ ਵੀ ਤੁਸੀਂ ਲੱਚਰਪੁਣਾ ਫੈਲਾਓ ਔਰ ਇਹ ਸਿੱਖ ਕੌਮ ਨੂੰ ਬਦਨਾਮ ਕਰੋ।
ਹੁਣ ਬੜੀਆਂ ਅਸ਼ਲੀਲ ਜਿਹੜੀਆਂ, ਜਿਹਨੂੰ ਆਪਾਂ ਬਲੂ ਵੀਡੀਓ ਕਹਿ ਦਿੰਦੇ, ਉਹ ਉਹਦੀਆਂ ਬਾਅਦ ਚ ਆ ਗਈਆਂ। ਇਹ ਤੋਂ ਬਾਅਦ ਫਿਰ ਉਹੀ ਆਉਣੀਆਂ ਸੀ ਜੇ ਨਾ ਸੋਧਿਆ ਜਾਂਦਾ ਤੇ।
ਬਿਲਕੁਲ, ਬਿਲਕੁਲ ਜੀ, ਸਾਰਾ ਕੁਝ ਬਿਲਕੁਲ ਇਹੋ ਹੀ ਹੋਣਾ ਸਾਰਾ ਕੁਝ।
ਹਾਂਜੀ, ਕੀ ਕਹਿਣਾ ਚਾਹੁੰਦੇ ਜੇ ਇਸ ਸੰਬੰਧ ਚ?
ਇਹ ਦੇਖੋ ਜੀ, ਜੇ ਆਪਣਾ ਜਿਹੜਾ ਸਮਾਜ 'ਚ ਜੋ ਕੁਛ ਚੱਲ ਰਿਹਾ ਆ, ਇਹਦੇ ਜਿੰਨੇ ਵੀ ਆਗੂ ਨੇ, ਚਾਹੇ ਆਪਾਂ ਨੂੰ ਸਿਆਸੀ ਤੌਰ ਤੇ ਲੈ ਲਈਏ, ਧਾਰਮਿਕ ਆਗੂ ਨੇ, ਜਾਂ ਜੋ ਵੀ ਆਪਣਾ ਸੰਵਿਧਾਨ ਆ, ਪ੍ਰਸ਼ਾਸਨ, ਕਾਨੂੰਨ ਜੋ ਵੀ ਬਣਦਾ ਆ, ਸਹੀ ਤਰੀਕੇ ਦੇ ਨਾਲ ਉਹ ਜੇ ਕੰਮ ਕਰਨ ਨਾ, ਫਿਰ ਇਹੋ ਜਿਹੀ ਨੌਬਤ ਨਹੀਂ ਆਉਂਦੀ। ਦੇਖੋ, ਜੇ ਬਾਕੀ ਸਾਰੀਆਂ ਘਾਟਾਂ ਰਹੀਆਂ ਤੇ ਇੰਨਾ ਜ਼ਿਆਦਾ ਗੰਦ ਪੈਣ ਤੱਕ ਉਹਨਾਂ ਨੂੰ ਇੰਨੀ ਕੁ ਮਤਲਬ ਸਮਝ ਲਓ ਇੱਕ ਤਰ੍ਹਾਂ ਨਾਲ ਮਨਜ਼ੂਰੀ ਮਿਲੀ ਹੋਈ ਸੀਗੀ, ਕਰ ਰਹੇ ਸੀ ਨਾ, ਕਿਸੇ ਨੇ ਰੋਕਿਆ ਟੋਕਿਆ ਨਹੀਂ। ਤੇ ਸਮਾਜ ਦੇ ਵਿੱਚ ਕਿੰਨਾ ਅੱਜ ਆਪਾਂ ਇਹਦਾ ਖਮਿਆਜਾ ਵੀ ਭੁਗਤਦੇ ਪਏ ਆ।
ਬਿਲਕੁਲ ਜੀ।
ਕਿ ਆਪਣਾ ਜਿਹੜੇ ਨਾ ਆਪਣੇ ਧੀਆਂ ਭੈਣਾਂ, ਆਪਣੇ ਬੱਚੇ ਆਪਾਂ ਕਿੰਨਾ ਦੇਖਦੇ ਪਏ ਆ ਕਿ ਕਿੰਨਾ ਲੱਚਰਤਾ ਨਾਲ ਜੁੜ ਗਏ ਆ। ਆਪਣੇ ਘਰਾਂ ਦੇ ਵਿੱਚੋਂ ਵੀ ਜੋ ਵੱਡਿਆਂ ਬਜ਼ੁਰਗਾਂ ਦੀ ਜੋ ਵੀ ਮਾਨ ਮਰਿਆਦਾ ਜਿਹੜੀ ਸੀ, ਉਹ ਸਭ ਕੁਝ ਦੂਰ ਹੋ ਗਈ ਸਿਰਫ ਇਹਨਾਂ ਚੀਜ਼ਾਂ ਨੂੰ ਕਰਕੇ। ਕਿਉਂ ਦੇਖੋ, ਜਦੋਂ ਸਵੇਰ ਤੋਂ ਮੋਬਾਈਲ ਫੜਿਆ, ਇਹ ਸਾਰਾ ਕੁਝ ਦੇਖਣ ਨੂੰ ਮਿਲਿਆ, ਫਿਰ ਉਹਨੂੰ ਇਹ ਚੀਜ਼ ਗਲਤ ਨਹੀਂ ਲੱਗਦੀ, ਕਿਉਂਕਿ ਉਹ ਧੀ ਵੀ ਵੇਖ ਰਹੀ ਹੈ, ਮਾਂ ਵੀ ਵੇਖ ਰਹੀ ਹੈ, ਬਾਪ ਵੀ, ਭਰਾ ਵੀ।
ਉਹ ਕਹਿੰਦੇ ਗਲਤ ਵੇਖੋ ਨਾ, ਮੈਂ ਵੇਖਦਾ ਫੋਨ ਦੇ ਵਿੱਚ ਗਲਤ ਚੀਜ਼ਾਂ ਪਹਿਲਾਂ ਆਉਂਦੀਆਂ, ਜਿਵੇਂ ਆਪਾਂ ਝੋਨਾ ਲਾਉਂਦੇ ਆ, ਡੀਲਾ ਥੋੜ੍ਹੀ ਲਾਉਂਦੇ, ਡੀਲਾ ਆਪਣੇ ਆਪ ਉੱਗਦਾ।
ਆਪਣੇ ਆਪ ਉੱਗਦਾ।
ਗਲਤ ਚੀਜ਼ਾਂ ਆਪਣੇ ਆਪ ਆਉਂਦੀਆਂ, ਚੰਗੀ ਚੀਜ਼ ਕੱਢਣੀ ਪੈਂਦੀ।
ਤੁਸੀਂ ਦੇਖੋ, ਜਦੋਂ ਆਪਾਂ ਕੁਝ ਵੀ, ਆਪਾਂ ਹੁਣ ਕਈ ਵਾਰ ਨਾ ਆਪਾਂ ਗੁਰਬਾਣੀ ਪੜ੍ਹਦੇ ਪਏ ਹੁੰਦੇ ਆ, ਸੁਣਦੇ ਹੁੰਦੇ, ਕੀਰਤਨ ਸੁਣਦੇ ਪਏ ਹੁੰਦੇ ਆ, ਕਿਸੇ ਧਾਰਮਿਕ ਗੱਲਾਂ, ਉਹਦੇ ਵਿੱਚ ਇਸ ਤਰ੍ਹਾਂ ਦੀ ਐਡ ਆ ਗਈ ਜਾਂ ਕੋਈ ਇਸ ਤਰ੍ਹਾਂ ਦੇ ਵਿੱਚ ਆਪਣੇ ਆਪ ਹੀ ਵਿੱਚ ਆਪਣੇ ਆਪ ਥੋਪਿਆ ਜਾਂਦਾ ਆ। ਔਰ ਹਰ ਇੱਕ ਦੀ ਮਾਨਸਿਕਤਾ ਇਹੋ ਜਿਹੀ ਹੁੰਦੀ ਹੈ, ਬਿਲਕੁਲ ਸਾਰਾ ਕੋਈ ਧਰਮੀ ਨਹੀਂ ਬੈਠੇ ਹੋਏ। ਕਈ ਵਾਰ ਇਹੋ ਜਿਹੀ ਚੀਜ਼ ਹੁੰਦੀ ਵੀ ਇਹਨੂੰ ਵੇਖੀਏ, ਉਹ ਗਾਂਹ ਦੀ ਗਾਂਹ ਖੁੱਲ੍ਹਦਾ ਗੰਦ ਸਾਹਮਣੇ ਆਈ ਜਾਂਦਾ ਆ, ਬੱਚਾ ਜੁੜਦਾ ਹੈ। ਜੇ ਇਹੀ ਚੀਜ਼ਾਂ ਸ਼ੁਰੂ 'ਚ ਕੰਟਰੋਲ ਹੋਈਆਂ ਹੁੰਦੀਆਂ ਤੇ ਜਿਹੜਾ ਅੱਜ ਆਪਾਂ ਭਾਈ Amritpal Mehron ਤੇ ਜਿਹੜਾ ਲੱਗਦੇ ਪਏ ਨੇ ਇਲਜ਼ਾਮ ਜਾਂ ਜੋ ਕੁਝ ਵੀ ਹੋਇਆ ਆ, ਦੇਖੋ ਇਹਦਾ ਪਿਛਲਾ ਰਿਕਾਰਡ ਜੇ ਆਪਾਂ ਵੇਖੀਏ।
ਇਹ ਕੰਮ ਤਾਂ ਸਰਕਾਰਾਂ ਦਾ ਸੀ, ਜੇ ਇਹ ਕੰਮ ਸਰਕਾਰਾਂ ਦਾ ਸੀ ਵੀ ਜੇ ਕੋਈ ਸਮਾਜ 'ਚ ਲੱਚਰਤਾ ਫੈਲਾ ਰਿਹਾ, ਅਸ਼ਲੀਲਤਾ ਫੈਲਾ ਰਿਹਾ, ਉਹਦੇ ਕਾਨੂੰਨੀ ਕਾਰਵਾਈ ਸਰਕਾਰ ਨੇ ਕਰਨੀ।
ਹਾਂਜੀ ਹਾਂਜੀ,
ਹਾਲਾਂਕਿ ਕੰਪਲੇਂਟਾਂ ਵੀ ਪਾਈਆਂ ਗਈਆਂ ਭਾਈ ਮਹਿਰੋਂ ਵੱਲੋਂ, ਪਰ ਫਿਰ ਵੀ ਅਸਰ ਨਹੀਂ ਹੋਇਆ।
ਪਹਿਲਾਂ ਵੀ ਜਿਹੜੇ ਸਰਕਾਰਾਂ ਦੇ ਕੰਮ ਵੇਖੋ ਨਾ, ਪਹਿਲਾਂ ਵੀ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੇ ਪਿੱਛੇ ਉਹ ਲੜਦਾ ਪਿਆ ਆ, ਇੱਜ਼ਤਾਂ ਬਚਾ ਰਿਹਾ, ਇੱਜ਼ਤਾਂ ਦੇ ਵਾਸਤੇ ਉਹ ਲੜਦਾ ਪਿਆ ਆ। ਕਿੱਡੀਆਂ ਕਿੱਡੀਆਂ ਵੱਡੀਆਂ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਜਿਨ੍ਹਾਂ ਨਾਲ ਉਹਨੇ ਟੱਕਰ ਲਾਈ ਹੈ। ਆਨੰਦਸਰ ਵਾਲਾ ਮੁੱਦਾ ਆ, ਆਪਾਂ ਵੀ ਸਾਰੇ ਵਿੱਚ ਨਾਨਕਸਰੀਆਂ ਦਾ ਮੁੱਦਾ ਵੀ ਸਾਰਾ ਕੁਝ ਵਿੱਚ ਨਾਲ ਰਲ ਕੇ ਇੱਕ ਇਹੀ ਸ਼ਖਸ ਆ ਜਿਹਨੇ ਉਹਨਾਂ ਨੂੰ ਕੁਛ ਦਾ ਸੇਕ ਲਾਇਆ ਹੈ ਨਾ, ਕੋਈ ਵੱਡੀ ਕਾਰਵਾਈ ਨਹੀਂ ਆਪਾਂ ਆਖੀਏ ਜੇ ਬੜਾ ਕੁਛ ਤੇ ਬੰਦ ਹੋ ਗਿਆ ਸਾਰਾ ਕੁਝ ਜਾਂ ਕੁਛ ਵੀ, ਪਰ ਫਿਰ ਵੀ ਭਾਂਡਾ ਭੰਨਿਆ ਦੁਨੀਆ ਸਾਹਮਣੇ।
ਨਾਨਕਸਰੀਆ ਮੁੱਦਾ, ਮਾਲਮ ਸਾਹਿਬ ਪਰ ਭਾਂਡਾ ਤੇ ਭੰਨਿਆ ਨਾ, ਉਹਨਾਂ ਦੀ ਸੱਚਾਈ ਦੇ ਲੋਕਾਂ ਦੇ ਸਾਹਮਣੇ ਰੱਖੀ।
ਜੇ ਇਸੇ ਤਰ੍ਹਾਂ ਹੀ ਇਹਨਾਂ ਸਰਕਾਰਾਂ ਨੇ ਜਾਂ ਹੋਰ ਵੱਡੇ ਆਗੂਆਂ ਨੇ ਇਹ ਰਹਿੰਦੇ ਸਮੇਂ ਇਹ ਸਾਰਾ ਕੁਝ ਮੌਕਾ ਸੰਭਾਲਿਆ ਹੁੰਦਾ, ਇਹ ਜਿਹੜੀ ਕਾਰਵਾਈ ਅੱਜ ਪਾਈ ਹੈ, ਇੱਕ ਕਾਂ ਮਾਰ ਕੇ ਉਹਨੇ ਮਾਰਿਆ ਜਾਂ ਨਹੀਂ ਮਰਿਆ, ਪਰ ਮੈਂ ਜਿਹਨੇ ਵੀ ਕੀਤਾ ਆ, ਇੱਕ ਕਾਂ ਮਾਰ ਕੇ ਟੰਗਿਆ ਨਾ, ਬਾਕੀਆਂ ਨੂੰ ਕੰਨ ਹੋ ਗਏ ਦੌੜ ਕੰਦ, ਹਾਂ ਕੁਛ ਉਹਨਾਂ ਨੂੰ ਵੀ ਸੇਕ ਲੱਗਾ ਹੈ ਹੁਣ।
ਮਾਫੀਆ
ਤਾਂ ਇਹੀ ਜੇ ਸਹੀ ਤਰੀਕੇ ਨਾਲ ਕਾਨੂੰਨ ਆਪਦਾ ਕੰਮ ਕਰੇ, ਸੰਵਿਧਾਨ ਦੇ ਵਿੱਚ ਰਹਿ ਕੇ ਪ੍ਰਸ਼ਾਸਨ ਸਰਕਾਰਾਂ ਆਪਦਾ ਕੰਮ ਕਰਨ, ਫਿਰ ਇੱਥੋਂ ਤੱਕ ਨੌਬਤ ਨਹੀਂ ਆਉਂਦੀ। ਉਹ ਸਾਰਾ ਕੁਛ ਆ ਵੀ ਇਸ ਚੀਜ਼ ਨੂੰ ਬੜਾਵਾ ਦੇ ਕੇ ਤੇ ਫਿਰ ਪੰਜਾਬ ਨੂੰ ਤੱਕ ਵੇਖੋ ਕਿੱਥੋਂ ਆਣ ਕੇ ਕੌਰ ਲਫ਼ਜ਼ ਜਿਹੜਾ ਨਾ ਅਮਰ ਦੀ ਦਾਤ ਬਖਸ਼ ਕੇ ਗੁਰੂ ਗੋਬਿੰਦ ਸਿੰਘ ਨੇ, ਤੇ ਕੌਰ ਲਫ਼ਜ਼ ਇਹ ਤਾਂ ਇੱਕ ਮੋਹਰ ਲਾਈ ਸੀਗੀ, ਇਹ ਨਹੀਂ ਕਿ ਗੰਦ ਪਰੋਸਣ ਅੰਗੇਜਮੈਂਟ ਉਹਨੂੰ ਕੌਰ ਲਫ਼ਜ਼ ਉਹਦੇ ਨਾਲ ਵਰਤਿਆ ਜਾਵੇ। ਇਹ ਬੜਾ ਕੁਝ ਗਲਤ ਚੱਲ ਰਿਹਾ ਸੀਗਾ, ਪਰ ਇਹ ਦੁਨੀਆ ਨੂੰ ਅੱਜ ਇਹ ਸਾਰਾ ਕੁਝ ਸਾਹਮਣੇ ਆਇਆ ਹੈ ਨਾ, ਤੇ ਹੁਣ ਦੁਨੀਆ ਤੇ ਸਾਰੀ ਗੌਰ ਕਰਨ ਲੱਗ ਪਈ ਹੈ। ਹੁਣ ਵੀ ਬੜੀਆਂ ਥਾਵਾਂ ਤੇ ਇਹ ਕਾਰਵਾਈਆਂ ਹੋਣ ਲੱਗ ਪਈਆਂ ਨੇ, ਜਾਗਰੂਕਤਾ ਆਈ ਹੈ।
ਬਿਲਕੁਲ ਜੀ।
ਇਹ ਸਿਰਫ।
ਹਾਂਜੀ, ਸਾਡੇ ਨਾਲ ਸਰਪੰਚ ਸਾਹਿਬ, ਤੁਸੀਂ ਵੀ ਮਤਲਬ ਆਪਾਂ ਵੇਖਦੇ ਹਾਂ ਕੋਈ ਨਾ ਕੋਈ ਸੋਸ਼ਲ ਸਟਾਰ ਹੋ ਤੁਸੀਂ, ਜਿਹੜੀਆਂ ਵੀਡੀਓ ਪਾਉਂਦੇ ਜੇ ਗੁਰਚੇਤ ਚਿੱਤਰਕਾਰ, ਤੁਸੀਂ ਸਾਰੇ ਰਲ ਕੇ, ਉਹਦੀ ਸਮਾਜ ਨੂੰ ਸੇਧ ਹੁੰਦੀ ਹੈ।
ਬਿਲਕੁਲ।
ਪਰ ਇਹੋ ਜਿਹੀਆਂ ਵੀਡੀਓ ਜਿਹੜੀਆਂ ਨੇ ਉਹਨਾਂ ਦੇ ਹੱਕ 'ਚ ਵੀ ਉਹੋ ਜਿਹੇ ਬੰਦੇ ਆ ਗਏ ਚੋਲੇ ਪਾ ਕੇ। ਇੱਕ ਮੀਕਾ ਕਲਾਕਾਰ ਆ ਗਿਆ, ਮੀਕੇ ਨੂੰ ਕਿਵੇਂ ਵੇਖਦੇ ਜੀ? ਉਹ ਕਹਿੰਦਾ ਬਹੁਤ ਗਲਤ ਕੀਤਾ ਸਿੱਖਾਂ ਨੇ ਜਨਾਨੀ ਤੇ ਹਮਲਾ ਕਰਕੇ, ਲੇਡੀਜ਼।
ਵੇਖੋ ਜੀ, ਜਿਸ ਤਰ੍ਹਾਂ ਦੀ ਕਿਸੇ ਦੀ ਸੋਚ ਹੁੰਦੀ ਆ, ਉਹਨੇ ਉਹਦੀ ਸੋਚ ਮੁਤਾਬਕ ਹੀ ਉਹਦੇ ਮਗਰ ਹਾਂ ਭਰਨੀ ਹੁੰਦੀ ਹੈ। ਜਿਹੜਾ ਭਾਈ Amritpal Mehron ਨੇ ਇੱਕ ਕਾਂ ਮਾਰ ਕੇ ਟੰਗਿਆ, ਇੱਕ ਸਬਕ ਆ ਸਾਡੇ ਜਿਹੜੀ ਆਉਣ ਵਾਲੀ ਜਿਹੜੀ ਗੰਦ ਪਾ ਰਹੀਆਂ ਇਹਨਾਂ ਵਾਸਤੇ। ਤੇ ਬਾਕੀ ਮੈਂ ਕਹਿੰਦਾ ਸਾਨੂੰ ਸਾਡੀ ਕੌਮ ਨੂੰ ਅੰਮ੍ਰਿਤਪਾਲ ਦਾ ਸਾਥ ਦੇਣਾ ਚਾਹੀਦਾ। ਇਹ ਜਿਹੜਾ ਗੰਦ ਆ ਰੋਕਣ ਵਾਸਤੇ ਕੰਮ ਤਾਂ ਸਰਕਾਰਾਂ ਦੇ ਆ, ਤੇ ਇਹ ਸਾਨੂੰ ਸਾਡੀ ਕੌਮ ਨੂੰ ਕਰਨਾ ਪੈ ਰਿਹਾ। ਬੜੀ ਨਮੋਸ਼ੀ ਵਾਲੀ ਗੱਲ ਹੈ ਕਿ ਜਿਹੜਾ ਹੁਣ ਫੈਸਲਾ ਲਿਆ ਸਰਕਾਰ ਨੇ, ਇਹ ਫੈਸਲਾ ਕਿਤੇ ਪਹਿਲਾਂ ਲਿਆ ਹੁੰਦਾ ਤੇ ਇਹ ਸਾਡੀ ਜਿਹੜੀ ਨੌਜਵਾਨੀ ਇਸ ਪਾਸੇ ਨੂੰ ਨਾ ਤੁਰਦੀ।
ਹਾਂ ਬਿਲਕੁਲ ਜੀ,
ਤੇ ਬਾਕੀ ਕੰਚਨ ਕੁਮਾਰੀ ਦੇ ਨਾਲ ਨਾਲ ਸਾਨੂੰ ਇੱਕ ਸਾਡਾ ਜਿਹੜਾ ਹੈਗਾ ਗੁਰਸਿੱਖ ਨੌਜਵਾਨ ਨਰਿੰਦਰਦੀਪ ਜਿਹੜਾ ਬਠਿੰਡੇ ਤੋਂ ਆ, ਸਾਨੂੰ ਇਹਦੇ ਇਸ ਮਸਲੇ ਦੇ ਵਿੱਚ ਸਾਨੂੰ ਉਹਨੂੰ ਵੀ ਭੁੱਲਣਾ ਨਹੀਂ ਚਾਹੀਦਾ ਕਿ ਸਾਨੂੰ ਉਹਨੂੰ ਵੀ ਇਨਸਾਫ ਦਿਵਾਉਣ ਵਾਸਤੇ ਸਾਡੀ ਜਿਹੜੀ ਕੌਮ ਆ, ਸਾਡੀ ਨੌਜਵਾਨੀ ਨੂੰ ਇਕੱਠੇ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਦੇ ਹੋਰ ਬੜੇ ਸਾਰੇ ਮਸਲੇ ਨੇ, ਸਿਰਫ ਇਹ ਜਿਹੜਾ ਕੰਚਨ ਕੁਮਾਰੀ ਵਾਲਾ ਮਸਲਾ ਹੈ, ਇਹਦੇ ਵਿੱਚ ਸਾਰੇ ਦਬ ਕੇ ਨਾ ਕਿਤੇ ਰਹਿ ਜਾਣ।
ਬਿਲਕੁਲ।
ਇਹ ਅਪੀਲ ਆ ਸਾਡੀ ਕੌਮ ਨੂੰ ਤੇ ਅਸੀਂ ਇਹਨਾਂ ਮਸਲਿਆਂ ਤੇ ਇਕੱਠੇ ਹੋਈਏ।
ਬਿਲਕੁਲ। ਜਿਵੇਂ ਇਹਨੇ ਕੰਚਨ ਕੁਮਾਰੀ ਦੇ ਜਿਹਨੇ ਉਹਨੇ ਨਾਂ ਰੱਖਿਆ ਉਰਫ ਕਮਲ ਕੌਰ ਹਨਾ, ਉਹਨੂੰ ਮਾਰਿਆ ਤੇ ਸਾਰੇ ਕਹਿੰਦੇ ਜੀ ਇਸਤਰੀ ਤੇ ਵਾਰ ਕਰਤਾ, ਇਸਤਰੀ ਤੇ ਵਾਰ ਕਰਤਾ। ਇਤਨਾ ਤੇ ਫਿਰ ਇੰਦਰਾ ਗਾਂਧੀ ਨੇ ਵੀ ਉਦੋਂ ਹਰਿਮੰਦਰ ਸਾਹਿਬ ਅਟੈਕ ਕੀਤਾ ਤੇ ਵਾਰ ਤੋਂ ਉੱਤੇ ਵੀ ਹੋਇਆ ਸੀ। ਕੀ ਕਹੋਗੇ?
ਕਹਿਣ ਦਾ ਮਤਲਬ ਇਹ ਹੀ ਹੈ, ਜਿਹੜੇ ਬੰਦੇ ਅੱਜ ਕਹਿ ਰਹੇ ਨਾ ਵੀ ਇਹਨਾਂ ਨੇ ਔਰਤ ਤੇ ਵਾਰ ਕੀਤਾ, ਸਾਨੂੰ ਦਸਵੇਂ ਪਾਤਸ਼ਾਹ ਨੇ ਪਹਿਲਾਂ ਸਿਖਾਇਆ ਕਿਸੇ ਤੇ ਵਾਰ ਕਰਨਾ ਨਹੀਂ, ਠੀਕ ਨਹੀਂ? ਜੇ ਕੋਈ ਵਾਰ ਕਰੇ ਤਾਂ ਉਹਨੂੰ ਬਖਸ਼ਣਾ ਨਹੀਂ, ਕਿਉਂਕਿ ਜ਼ਰੂਰੀ ਇਹ ਨਹੀਂ ਹੈਗਾ ਵੀ ਸਿੱਖ ਕੌਮ ਨੇ ਹਰੇਕ ਮੁੱਦੇ ਤੇ ਬੋਲਣਾ। ਦੂਜੀਆਂ ਜਥੇਬੰਦੀਆਂ ਵੀ ਹੈਗੀਆਂ ਨੇ, ਹਿੰਦੂ ਸਮਾਜ ਹੈਗਾ, ਕੋਈ ਹੋਰ ਲੀਡਰ ਜਥੇਬੰਦੀਆਂ ਨੇ, ਉਹ ਕਿਉਂ ਨਹੀਂ ਇਸ ਮਸਲੇ ਤੇ ਬੋਲਦੀਆਂ? ਜੇ ਅੰਮ੍ਰਿਤਪਾਲ ਆਇਆ, ਅੰਮ੍ਰਿਤਪਾਲ ਦੀ ਕੋਈ ਗੁਨਾਹ ਤਾਂ ਨਹੀਂ ਸੀ, ਉਹਨੂੰ ਫੜ ਕੇ ਅਸੀਂ ਅੰਦਰ ਦੇ ਦਿੱਤਾ ਵੀ ਅੰਮ੍ਰਿਤਪਾਲ ਅੰਮ੍ਰਿਤ ਦੀ ਗੱਲ ਕਰਦਾ, ਠੀਕ ਹੈ। ਇਹ ਬੀਬੀ ਨੇ ਇੰਨਾ ਗੰਦ ਪਾਇਆ, ਇਹ ਸਰਕਾਰਾਂ ਦੀ ਮਿਲੀ ਭੁਗਤ ਕਰਕੇ ਕੰਮ ਹੋ ਰਿਹਾ, ਨਹੀਂ ਨਾ ਕਿਸੇ ਦੀ ਜ਼ਰੂਰਤ ਨਹੀਂ ਪੈਂਦੀ। ਹੁਣ ਮੇਰੀ ਜ਼ਰੂਰਤ ਨਹੀਂ ਪੈਂਦੀ ਮੈਂ ਕੋਈ ਇਹੋ ਜਿਹਾ ਕੰਮ ਕਦਮ ਚੱਕ ਸਕਾਂ। ਸਾਡੇ ਵਰਗਾ ਕੋਈ ਧਾਰਮਿਕ ਵੀ ਮੁੱਦਾ ਲੈਣਾ ਹੋਵੇ ਤੇ ਸਾਨੂੰ ਸਰਕਾਰ ਕੋਲ ਪਰਮਿਸ਼ਨ ਲੈਣੀ ਪੈਂਦੀ ਹੈ, ਇਹ ਬਿਨਾਂ ਪਰਮਿਸ਼ਨ ਤੋਂ ਹੀ ਗੰਦ ਚੱਕੀ ਫਿਰਦੇ ਨੇ। ਇਸ ਲਈ ਮੈਂ ਕਹਿੰਦਾ ਜਿਹੜੀਆਂ
ਹੁਣ ਕਈਆਂ ਸਿਕਿਉਰਿਟੀ ਮਿਲ ਗਈ ਹੈ, ਆਪਾਂ ਤੁਸੀਂ ਲਾਗੇ ਹੋ ਜੋ ਕਈ ਜਿਹੜੇ ਤੁਸੀਂ ਕਹਿੰਦੇ ਅਸ਼ਲੀਲ ਵੀਡੀਓ ਪਾਉਣ ਵਾਲੇ, ਜੋ ਲੂਥਰਾ ਗਿਆ ਇਹੋ ਜਿਹਾ ਕੁੜੀ ਦਾ ਨਾਂ, ਉਹਨੂੰ ਸਿਕਿਉਰਿਟੀ ਮਿਲ ਗਈ, ਚਾਰ ਪੰਜ ਗਨਮੈਨ ਮਿਲ ਗਏ।
ਉਹ ਆਰਐਸਐਸ ਦੇ ਜਿਹੜੇ ਬੰਦੇ ਨੇ, ਆਰਐਸਐਸ ਦਾ ਜ਼ਿਆਦਾ ਜੋਰ ਹੈ, ਸਾਡੇ ਸਿੱਖਾਂ ਦੇ ਪ੍ਰਭਾਵ ਪਾਉਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਸਿਕਿਉਰਿਟੀ ਮਿਲਣੀ ਮਿਲਣੀ।
ਹੁਣ ਗਨਮੈਨ ਲੈ ਕੇ ਕਿਤੇ ਸੂਰੀ ਵਾਲਾ ਕੰਮ ਤੇ ਨਹੀਂ ਕਰਨਗੇ? ਸੂਰੀ ਵੀ ਗਨਮੈਨ ਲੈ ਕੇ ਧੀਆਂ ਕਬਜ਼ੇ ਕਰਨ ਲੱਗ ਪਏ ਅਸੀਂ, ਸਿੱਖਾਂ ਦੀਆਂ ਧੀਆਂ ਭੈਣਾਂ
ਵੇਖੋ ਜੀ, ਗਨਮੈਨ ਇੰਦਰਾ ਗਾਂਧੀ ਕੋਲ ਵੀ ਸੀ, ਗਨਮੈਨ ਬੇਦਿਆ ਕੋਲ ਵੀ ਸੀ।
ਵੈਸੇ ਕੋਈ
ਤੇ ਇਹ ਗਨਮੈਨ ਜਿਹੜਾ ਦਿੱਤੇ ਨੇ ਇਹਨੂੰ, ਇਹਦਾ ਮਤਲਬ ਕੀ ਬਣਦਾ ਕਿ ਸਰਕਾਰ ਸ਼ਹਿ ਦੇ ਰਹੀ ਹੈ ਕਿ ਉਹ ਚੀਜ਼ਾਂ ਹੋਰ ਬਣਾਓ ਤੁਸੀਂ, ਹੈਨਾ? ਬਲਕਿ ਗਨਮੈਨਾਂ ਦਾ ਕੋਈ ਵੱਡਾ ਗਨਮੈਨ ਇੱਕ 10 ਛੱਡ ਕੇ ਭਾਵੇਂ 100 ਦੇ ਦੇਣ, ਜਿਹਨੇ ਯੋਧੇ ਨੇ ਕੋਈ ਕੰਮ ਕਰਨਾ ਤਾਂ ਉਹ ਗਨਮੈਨਾਂ ਦੇ ਵਿੱਚ ਵੀ ਕਰ ਜਾਣਾ। ਸੂਰੀ ਤੁਹਾਡੇ ਸਾਹਮਣੇ ਹੋਰ ਅਨੇਕਾਂ ਉਦਾਹਰਨਾਂ ਨੇ ਸਾਡੇ ਇਤਿਹਾਸ ਦੇ ਵਿੱਚ।
ਬਿਲਕੁਲ ਜੀ,
ਤੋ ਇਸ ਕਰਕੇ ਇਸ ਤਾਂ ਅਸੀਂ ਅਪੀਲ ਹੀ ਕਰ ਸਕਦੇ ਹਾਂ ਕਿ ਇਹਨਾਂ ਗੱਲਾਂ ਤੋਂ ਬਾਜ਼ ਆ ਜਾਓ। ਇਹ ਸੂਰਬੀਰ ਯੋਧਿਆਂ ਦੀ ਧਰਤੀ ਹੈ, ਮਾਤਾ ਭਾਗ ਕੌਰ ਪੈਦਾ ਹੋਈਆਂ ਤੇ ਸ਼ਰਨ ਕੌਰ ਬੀਬੀਆਂ ਇੱਥੇ ਪੈਦਾ ਹੋਈਆਂ ਸਾਡੇ ਪੰਜਾਬ ਦੇ ਵਿੱਚ।
ਬਿਲਕੁਲ ਬਿਲਕੁਲ।
ਉਹਨਾਂ ਤੋਂ ਕੋਈ ਸਿੱਖਿਆ ਲਓ। ਜਿਹੜੇ ਚੰਗੀਆਂ ਬੀਬੀਆਂ ਨੇ ਰੀਲਾਂ ਬਣਾ ਰਹੀਆਂ, ਚੰਗੇ ਆਪਣੇ ਇਤਿਹਾਸ ਨਾਲ ਜੋੜ ਰਹੀਆਂ ਜਾਂ ਘਰੇਲੂ ਹੋਰ ਦੱਸ ਰਹੀਆਂ, ਉਹਨਾਂ ਵੱਲ ਵੇਖੋ, ਉਹ ਵੀ ਤਾਂ ਕੰਮ ਕਰ ਰਹੀਆਂ ਨੇ।
ਤੁਸੀਂ ਕਹਿ ਰਹੇ ਹੋ ਸਾਰਿਆਂ ਵੀ ਆਰਐਸਐਸ ਮਤਲਬ ਇਹ ਕੰਮ ਨੂੰ, ਅਸ਼ਲੀਲਤਾ ਨੂੰ ਬੜਾਵਾ ਦੇ ਰਹੀ ਹੈ। ਹੁਣ ਆਰਐਸਐਸ ਦੇ ਗਨਮੈਨ ਦੀ ਆਪਾਂ ਗੱਲ ਚੱਲੀ ਏ, ਇੱਕ ਸ਼ਿਵ ਸੈਨਾ ਦੇ ਬੰਦੇ ਨੂੰ ਗਨਮੈਨ ਮਿਲਿਆ, ਮੁਕਤਸਰ ਦੀ ਧਰਤੀ ਤੇ ਇੱਕ ਗੁਰਸਿੱਖ ਮੁੰਡੇ ਦੇ ਨਾਲ ਉਹਨਾਂ ਨੇ ਕੁੱਟਮਾਰ ਕੀਤੀ ਏ ਔਰ ਉਲਟਾ ਉਹਨਾਂ ਦੇ ਪਰਚਾ ਕੀ ਹੋਣਾ, ਉਲਟਾ ਜਿਹੜੇ ਉਹਨਾਂ ਹੱਕ 'ਚ ਬੋਲੇ ਪੱਤਰਕਾਰ, ਉਹਨਾਂ ਦੇ ਪਰਚੇ ਹੋ ਗਏ, ਉਹਨਾਂ ਨੂੰ ਘਰਾਂ 'ਚ ਅਰੈਸਟ ਕੀਤਾ ਗਿਆ, ਉਲਟਾ ਨੌਜਵਾਨ ਤੇ ਪਰਚਾ ਹੋ ਰਿਹਾ, ਹੁਣ ਫਿਰ ਇਕੱਠ ਰੱਖਿਆ ਗਿਆ। ਕਿਵੇਂ ਵੇਖਦੇ ਜੀ?
ਬਿਲਕੁਲ ਜੀ, ਵੇਖੋ ਸਰਕਾਰਾਂ ਸ਼ਹਿ ਦੇ ਰਹੀਆਂ, ਇਹਨਾਂ ਦੇ ਵਿੱਚ ਕੋਈ ਸ਼ੱਕ ਨਹੀਂ। ਸਰਕਾਰਾਂ ਇਸ ਚੀਜ਼ ਨੂੰ ਸ਼ਹਿ ਦੇ ਰਹੀਆਂ ਕਿ ਜਿਹੜੇ ਨੌਜਵਾਨ ਸਾਡੇ, ਇੱਕ ਤਾਂ ਬੰਦਾ ਗਲਤੀ ਕਰਦਾ, ਉਲਟਾ ਸਾਡੇ ਨੌਜਵਾਨਾਂ ਦੇ ਪਰਚੇ ਕੱਟੇ ਜਾ ਰਹੇ ਆ, ਸਾਨੂੰ ਘਰਾਂ ਦੇ ਵਿੱਚ ਬੰਦੀ ਬਣਾਇਆ ਜਾ ਰਿਹਾ।
ਵੀ ਗਨਮੈਨ ਉਹਨਾਂ ਨੂੰ ਗੁੰਡਾਗਰਦੀ ਕਰਨ ਵਾਸਤੇ ਦਿੱਤੇ ਸੀ।
ਬਿਲਕੁਲ ਬਿਲਕੁਲ ਸ਼ਹਿ ਮਿਲਦੀ ਆ, ਉਹ ਤਾਂ ਤਾਂ ਉਹ ਗਲਤ ਕਰਦੇ ਆ, ਸਾਡੇ ਕੋਲ ਪਾਵਰ, ਸਾਡੀ ਸਰਕਾਰ ਨੇ ਮਗਰੋਂ ਪਾਵਰ ਦਿੱਤੀ ਆ।
ਸੋ ਭਾਈ Amritpal Singh ਜੀ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਵੀ ਪਹੁੰਚ ਚੁੱਕੇ ਨੇ। ਹਾਂਜੀ, ਬਾਪੂ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਬਾਪੂ ਜੀ, ਅੱਜ ਚਲੋ ਗੁਰਮਤਿ ਸਮਾਗਮ ਤੇ ਆਪਾਂ ਸਾਰੇ ਇਕੱਠੇ ਹੋ ਗਏ ਹਾਂ ਤੇ ਭਾਈ ਮਨੀ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਉਹਨਾਂ ਦੀ ਸ਼ਹਾਦਤ ਨੂੰ ਵੀ ਪ੍ਰਣਾਮ ਹੈ। ਤੇ ਬਾਪੂ ਜੀ, ਗੱਲ ਚੱਲ ਰਹੀ ਸੀ ਭਾਈ Amritpal Mehron ਦੀ, ਵੀ ਜੋ ਉਹਨੇ ਕੰਮ ਕੀਤਾ ਹੈ, ਵੀਰਾਂ ਨੇ ਕਿਹਾ ਵੀ ਸਹੀ ਕੀਤਾ, ਪਰ ਉਹਨਾਂ ਦੇ ਹੱਕ ਦੇ ਵਿੱਚ ਵੀ ਚੋਲਿਆਂ ਵਾਲੇ ਵੀ ਆ ਗਏ ਨੇ। ਹਰਜੀਤ ਸਿੰਘ ਨਿਹੰਗ ਆ ਗਿਆ, ਇੱਕ ਗ੍ਰੰਥੀ ਸਿੰਘ ਬੂਟਾ ਸਿੰਘ ਆ ਗਿਆ, ਹੋਰ ਸਿੰਗਰ ਵੀ ਮੀਕੇ ਵਰਗੇ ਹੋਰ ਬੜੇ ਆ ਗਏ। ਉਹ ਕੌਣ ਨੇ ਜਿਹੜੇ ਉਹ ਕਹਿੰਦੇ ਵੀ ਬੀਬੀ ਨੇ, ਕੰਚਨ ਕੁਮਾਰੀ ਨੇ ਕੰਮ ਹੀ ਬੜਾ ਵਧੀਆ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਪਹਿਲਾਂ ਤੇ ਆਪਾਂ ਉਹਨਾਂ ਨਾਲ ਜਿਹੜਾ ਸ਼ਹੀਦਾਂ ਦਾ ਆਪਾਂ ਦਿਹਾੜਾ ਮਨਾ ਰਹੇ ਭਾਈ ਮਨੀ ਸਿੰਘ ਜੀ ਦਾ, ਉਹ ਇੱਕ ਵਿਲੱਖਣ ਸ਼ਹਾਦਤ ਉਹਨਾਂ ਦੀ, ਕਿ ਦੂਸਰਾ ਅੱਜ ਸ਼ਾਇਦ ਸ਼ਹੀਦ ਬੰਦਾ ਸਿੰਘ ਬਹਾਦਰ ਦੀ ਵੀ ਮੇਰੇ ਖਿਆਲ ਨਾਲ ਸ਼ਹੀਦੀ ਦਿਹਾੜਾ, ਅਸੀਂ ਉਹਨਾਂ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹਾਂ। ਤੇ ਮੇਰਾ ਖਿਆਲ ਹੈ ਕਿ ਸਾਨੂੰ ਜਿਹੜੀਆਂ ਇਹੋ ਜਿਹੇ ਲੋਕਾਂ ਦੀਆਂ ਜੋ ਆਪਾਂ ਨੇ ਕੋਈ ਨਹੀਂ ਧਿਆਨ ਦੇਣਾ ਚਾਹੀਦਾ, ਕਿਉਂਕਿ ਉਹ ਤੇ ਸਾਡੀ ਕੌਮ 'ਚ ਅੱਗੇ ਇਹੋ ਜਿਹੀਆਂ ਚੀਜ਼ਾਂ ਫੈਲਾ ਕੇ ਸਾਡੀ ਕੌਮ ਨੂੰ ਕੁਰਾਹੇ ਪਾਉਣ ਵਾਲੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਸ ਕਰਕੇ ਆਪਾਂ ਨੂੰ ਆਪਣਾ ਕੰਮ ਜਿਹੜਾ ਵਾ ਸਾਰੀਆਂ ਸਿਰ ਦੇ ਧਿਰਾਂ ਨੂੰ ਇਹਨਾਂ ਨਾਲੋਂ, ਇਹਨਾਂ ਦਾ ਕੋਈ ਜਵਾਬ ਦੇਣ ਨਾਲੋਂ, ਇਹਨਾਂ ਨੂੰ ਕਰਨ ਨਾਲੋਂ, ਇਹਨਾਂ ਨੂੰ ਵੱਡੇ ਕਰਨ ਨਾਲੋਂ ਆਪਾਂ ਆਪਣਾ ਕੰਮ ਕਰੀ ਜਾਈਏ।
ਪਰ ਬਾਪੂ ਜੀ, ਇਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ, ਆਪਾਂ ਵੇਖਦੇ ਹਾਂ ਕੁਝ ਬੀਬੀਆਂ ਨੂੰ ਸਿਕਿਉਰਿਟੀ ਦਿੱਤੀ ਗਈ, ਇਹ ਸਰਕਾਰ ਵੱਲੋਂ ਫਿਰ ਅਸ਼ਲੀਲਤਾ ਨੂੰ ਬੜਾਵਾ ਦਿੱਤਾ ਜਾ ਰਿਹਾ। ਇੱਕ ਪਾਸੇ ਸਿਕਿਉਰਿਟੀ ਆਪਾਂ ਵੇਖਦੇ ਹਾਂ ਮੁਕਤਸਰ ਸ਼ਿਵ ਸੈਨਾ ਦੇ ਬੰਦੇ ਨੂੰ ਸਿਕਿਉਰਿਟੀ ਦਿੱਤੀ, ਉਹਨੇ ਨੌਜਵਾਨ ਦੇ ਉੱਪਰ ਹਮਲਾ ਕੀਤਾ, ਗੁੰਡਾਗਰਦੀ ਕੀਤੀ, ਔਰ ਆਪਾਂ ਜਿਹੜੇ ਉਹਨਾਂ ਦੇ ਹੱਕ 'ਚ ਤੁਸੀਂ ਮੈਂ ਜਿਹੜੇ ਪ੍ਰਚਾਰਕ ਆਏ ਜਾਂ ਪੱਤਰਕਾਰ ਆਏ, ਉਹਨਾਂ ਦੇ ਪਰਚੇ ਦਰਜ ਹੋ ਗਏ ਨੇ ਤੇ ਸ਼ਿਵ ਸੈਨਾ ਦੇ ਆਗੂ ਤੇ ਉਹ ਪਰਚਾ ਦਰਜ ਨਹੀਂ ਹੋਇਆ। ਇਹ ਸਾਰੇ ਮਸਲੇ ਨੂੰ ਕਿਵੇਂ ਵੇਖਦੇ?
ਇਹ ਤੇ ਤੁਹਾਨੂੰ ਆਪਾਂ ਨੂੰ ਪਤਾ ਹੀ ਹੈ ਕਿ ਸਿੱਖਾਂ ਲਈ ਇੱਥੇ ਕੋਈ ਕਾਨੂੰਨ ਨਹੀਂ ਗਾ। ਸਿੱਖ ਕੋਈ ਵੀ ਆਪਣੀ ਹੱਕ ਦੀ ਗੱਲ ਕਰਨ ਤੇ ਉਹਨਾਂ ਦੇ ਪਰਚੇ ਹੁੰਦੇ ਹੀ ਹੁੰਦੇ ਆ। ਤੇ ਜਿਹੜੇ ਸਾਡੇ ਸਿੱਖਾਂ ਦੇ ਖਿਲਾਫ ਜੋ ਵੀ ਗਲਤ ਕੰਮ, ਚਾਹੇ ਅਸ਼ਲੀਲਤਾ ਫੈਲਾਈ ਜਾਵੇ, ਚਾਹੇ ਸਿੱਖਾਂ ਦੇ ਖਿਲਾਫ ਉੱਦਾਂ ਪ੍ਰਚਾਰ, ਗਲਤ ਪ੍ਰਚਾਰ ਕੀਤਾ ਜਾਵੇ, ਜਿੱਦਾਂ ਸੂਰੀ ਕਰਦਾ ਸੀਗਾ ਜਾਂ ਹੋਰ ਕਰਦੇ ਆ, ਤੇ ਉਹਨਾਂ ਨੂੰ ਸਰਕਾਰ ਉਹਨਾਂ ਦੀ ਪਿੱਠ ਤੇ ਆ। ਪ੍ਰਸ਼ਾਸਨ ਕੋਈ ਇਹ ਜਿਹੜੀਆਂ ਚੀਜ਼ਾਂ ਜੋ ਇਹ ਕੰਚਨ ਕੁਮਾਰੀ ਵਾਲਾ ਮਾਮਲਾ ਆਇਆ, ਜੇ ਪ੍ਰਸ਼ਾਸਨ ਜਾਂ ਸਰਕਾਰ ਕੋਈ ਆਪਣੀ ਜ਼ਿੰਮੇਵਾਰੀ ਸਮਝਦੀ ਹੋਵੇ ਤੇ ਉਹ ਸਮੇਂ ਤੋਂ ਪਹਿਲਾਂ ਰੋਕਿਆ ਜਾ ਸਕਦਾ ਸੀ ਉਹਨੂੰ, ਕਿ ਉਹਨਾਂ ਦੇ ਪੇਜ ਬੰਦ ਕੀਤੇ ਜਾ ਸਕਦੀ, ਉਸ ਚੀਜ਼ ਨੂੰ ਬੜਾਵਾ ਦੇਣ ਤੋਂ ਜਿਹੜਾ ਬਹੁਤ ਕੁਝ ਸਾਧਨ ਹੈ ਸਾਡੀ ਸਰਕਾਰ। ਹੋਰ ਕਿਸੇ ਦਾ ਕੋਈ ਹੱਕ ਸੱਚ ਦੀ ਗੱਲ ਕਰਨ ਵਾਲੇ ਦਾ ਪੇਜ ਤੇ ਮਿੰਟੋ ਮਿੰਟੀ ਬੰਦ ਕਰ ਦਿੰਦੇ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਿੱਖਾਂ ਨੂੰ ਇਹ ਸਾਰੀਆਂ ਚੀਜ਼ਾਂ ਤੋਂ ਸਮਝ ਤੋਂ ਕੰਮ ਲੈਣਾ ਚਾਹੀਦਾ ਕਿ ਸਾਨੂੰ ਸਾਰਿਆਂ ਨੂੰ ਇੱਕ ਹੋਣ ਦੀ ਲੋੜ ਹੈ।
ਇਹਨਾਂ ਦੋ ਮਸਲਿਆਂ ਤੇ, ਮੁਕਤਸਰ ਸਾਹਿਬ ਦਾ ਮਸਲਾ ਤੇ ਭਾਈ ਮਹਿਰੋਂ ਦੇ ਮਸਲੇ ਤੇ ਕੋਈ ਜੇਲ੍ਹ ਦੇ ਵਿੱਚੋਂ ਕੋਈ ਭਾਈ ਅੰਮ੍ਰਿਤਪਾਲ ਸਿੰਘ ਨੇ ਕੋਈ ਸੁਨੇਹਾ ਭੇਜਿਆ ਹੋਵੇ ਕੌਮ ਦੀ ਖਾਤਰ?
ਨਹੀਂ, ਇਹ ਸੁਨੇਹਾ ਤੇ ਮਤਲਬ ਸਪੈਸ਼ਲੀ ਤਾਂ ਉਹਨਾਂ ਦਾ ਕੋਈ ਸੁਨੇਹਾ ਨਹੀਂ ਆ, ਪਰ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਦਾ ਫਰਜ਼ ਬਣਦਾ ਕਿ ਜਦੋਂ ਇਹੋ ਜਿਹੇ ਮਸਲੇ ਆਉਂਦੇ ਆ ਕਿ ਜਿਹੜਾ ਕੋਈ ਨੌਜਵਾਨ, ਮੇਰਾ ਖਿਆਲ ਉਹਦੀ ਇੱਕ ਪ੍ਰਸ਼ਾਸਨ ਨੇ ਸਾਡੀ ਮਜਬੂਰੀ ਬਣਾ ਦਿੱਤੀ ਸਾਨੂੰ ਇੱਥੋਂ ਤੱਕ ਲਿਜਾਣ ਵਾਸਤੇ। ਜੇ ਪ੍ਰਸ਼ਾਸਨ ਸਮਾਂ ਰਹਿੰਦੇ ਇਹ ਕੰਮ ਕਰਦਾ, ਉਹਨਾਂ ਤੇ ਰੋਕ ਲਾਉਂਦਾ ਤੇ ਮਹਿਰੋਂ ਸਾਹਿਬ ਨੂੰ ਕੋਈ ਆਪਣੇ ਹੱਥ 'ਚ ਕਾਨੂੰਨ ਲੈਣ ਦੀ, ਜੇ ਕਾਨੂੰਨ ਸਹੀ ਤਰੀਕੇ ਨਾਲ ਆਪਣੇ ਕੰਮ ਕਰੀ ਜਾਵੇ ਤੇ ਕਿਉਂ ਲੋਕੀ ਉਹ ਆਪਣੇ ਹੱਥ 'ਚ ਲੈਣ, ਆਪਣੀ ਜਾਨ ਨੂੰ ਜੋਖਮ 'ਚ ਪਾਉਣ, ਆਪਣੇ ਘਰ ਬਾਰ ਛੱਡਣ। ਇਸ ਕਰਕੇ ਮੇਰਾ ਖਿਆਲ ਹੈ ਕਿ ਜਾਣਬੁੱਝ ਕੇ ਸਾਨੂੰ ਇਸ ਪਾਸੇ ਨੂੰ ਉਲਝਾਇਆ ਜਾ ਰਿਹਾ। ਪ੍ਰਸ਼ਾਸਨ, ਸਰਕਾਰਾਂ, ਜੋ ਵੀ ਸਾਰਾ ਤੰਤਰ ਸਾਡੇ ਸਾਰੇ ਸਿੱਖ ਕੌਮ ਦੇ ਵਿਰੁੱਧ ਭੁਗਤ ਰਿਹਾ, ਤੇ ਉਹ ਸਾਰਿਆਂ ਨੂੰ ਆਪਾਂ ਨੂੰ ਮੇਰੇ ਖਿਆਲ ਸਾਰੇ ਸਿੱਖਾਂ ਨੂੰ ਜਿਹੜੇ ਵੀ ਇਹ ਚੀਜ਼ ਕਹਿੰਦੇ ਆ ਕਿ ਇਹ ਮਸਲਿਆਂ ਦਾ ਕੋਈ ਸਦੀਵੀ ਹੱਲ ਹੋਣਾ ਚਾਹੀਦਾ।
ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਚੜ੍ਹਦੀ ਕਲਾ 'ਚ ਨੇ?
ਹਾਂਜੀ, ਉਹ ਚੜ੍ਹਦੀ ਕਲਾ 'ਚ
ਤੇ ਕੀ ਉਹਨਾਂ ਦੀ ਕੋਈ ਬਾਹਰ ਆਉਣ ਦੀ ਸੰਭਾਵਨਾ ਕੋਈ ਸਾਡੇ ਦਰਸ਼ਕਾਂ ਨੂੰ ਦੱਸੋਗੇ?
ਇਹ ਤੇ ਹੁਣ ਇਹ ਗੁਰੂ ਮਹਾਰਾਜ ਹੀ ਜਾਣਦੇ ਆ। ਅਜੇ ਸੰਭਾਵਨਾ ਤੇ ਸਰਕਾਰ ਵੱਲੋਂ ਤੇ ਵੱਧ ਤੋਂ ਵੱਧ ਸਮਾਂ ਜਿਹੜਾ ਇਸ ਤੇ ਜ਼ੋਰ ਲੱਗਾ ਪਿਆ ਕਿ ਉਹਨਾਂ ਨੂੰ ਅੰਦਰ ਰੱਖਿਆ ਜਾਵੇ ਤੇ ਅਸੀਂ ਜੋ ਆਪਣੇ
ਪਿਛਲੇ ਦਿਨਾਂ 'ਚ ਤੁਹਾਡੀ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਨੇ ਗ੍ਰਹਿ ਮੰਤਰੀ ਨਾਲ ਮੀਟਿੰਗ ਕਰਾਈ ਸੀ ਕੋਈ, ਉਹਦਾ ਕੀ ਸਿੱਟਾ ਨਿਕਲਿਆ?
ਨਹੀਂ, ਮੇਰਾ ਖਿਆਲ ਮੀਟਿੰਗ ਹੋਈ ਨਹੀਂ ਸੀ। ਉਦੋਂ ਮਤਲਬ ਉਹਨਾਂ ਨੇ ਕਿਹਾ ਸੀਗਾ ਕਿ ਸ਼ਾਇਦ ਆਪਾਂ ਨੂੰ ਉਹ ਟਾਈਮ ਦੇਣਗੇ ਤੇ ਮੁੜ ਕੇ ਉਹ ਕਹਿੰਦੇ ਕਿ ਉਦੋਂ ਕੋਈ ਯੋਜਨਾ ਕਮਿਸ਼ਨ ਦੀ, ਵਿੱਤ ਕਮਿਸ਼ਨ ਦੀ ਕੋਈ ਮੀਟਿੰਗ ਸੀ ਤੇ ਉਹਨਾਂ ਸਮਾਂ ਨਹੀਂ ਮਿਲਿਆ ਕੋਈ। ਬਾਅਦ ਚ ਨਾ ਅਸੀਂ ਕੋਸ਼ਿਸ਼ ਕੀਤੀ ਆ ਤੇ ਨਾ ਮੁੜ ਕੇ ਕੋਈ ਸਮਾਂ ਇਦਾਂ ਦਾ ਬਣਿਆ। ਇਸ ਕਰਕੇ ਹੁਣ ਉਹ ਜੋ ਅਸੀਂ ਸੁਪਰੀਮ ਕੋਰਟ ਦੀ ਆ ਛੁੱਟੀਆਂ ਕਰਕੇ ਥੋੜੀ ਤਿਆਰੀ ਕਰ ਰਹੇ ਹਾਂ। ਉੱਥੇ ਆਪਾਂ ਵੈਸੇ ਤੇ ਆਪਾਂ ਨੂੰ ਪਤਾ ਹੀ ਹੈ ਕਿ ਆਪਾਂ ਨੂੰ ਇਨਸਾਫ ਸਬੂਤ ਮਿਲਣ ਵਾਲੀ ਘੱਟ ਹੀ ਚਾਂਸ ਆ। ਚਲੋ ਫਿਰ ਵੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਉਹ ਜੋ ਉਹਨਾਂ ਨੂੰ ਠੀਕ ਲੱਗਦਾ ਹੋਊਗਾ ਉਹ ਠੀਕ ਆ। ਤੇ ਬਾਕੀ ਇਹਨਾਂ ਸ਼ਹੀਦਾਂ ਨੂੰ ਆਪਾਂ ਨਮਸਕਾਰ ਕਰਦੇ ਹਾਂ, ਇਹ ਹੀ ਸਾਡੀ ਕੌਮ ਦੇ ਸਿਰ ਤੇ ਹੱਥ ਰੱਖਣ। ਉਹਨਾਂ ਨੇ ਜਿੱਦਾਂ ਆਪਣਾ ਸਾਰਾ ਕੁਝ ਤਿਆਗ ਕੇ ਆਪਣਾ ਸਰੀਰ ਦਾ ਬੰਦ ਬੰਦ ਕਟਾ ਲਿਆ ਆਪਣੀ ਕੌਮ ਖਾਤਰ, ਸਾਨੂੰ ਵੀ ਆਪਣੀਆਂ ਚੌਧਰਾਂ ਜੋ ਵੀ ਸਾਡੇ ਚ ਹੈਗਾ ਔਗਣ ਹੈ ਉਹਨਾਂ ਨੂੰ ਛੱਡੀਏ ਤੇ ਆਪਾਂ ਕੌਮ ਦੀ ਚੜ੍ਹਦੀ ਕਲਾ ਲਈ ਸਾਰੇ ਜਣੇ ਕੰਮ ਕਰੀਏ।
ਧੰਨਵਾਦ ਜੀ। ਬਾਪੂ ਨੇ ਬੜੀ ਸੋਹਣੀ ਗੱਲ ਕੀਤੀ ਵੀ ਸਿਧਾਂਤਾਂ ਦੀ ਖਾਤਰ ਭਾਈ ਮਨੀ ਸਿੰਘ ਨੇ ਬੰਦ-ਬੰਦ ਕਟਾਇਆ ਤੇ ਸਿਧਾਂਤਾਂ ਦੀ ਖਾਤਰ ਬਾਬਾ ਬੰਦਾ ਸਿੰਘ ਬਹਾਦਰ ਨੇ ਸ਼ਹਾਦਤ ਦਾ ਜਾਮ ਪੀਤਾ ਹੈ। ਨਿੱਕੇ ਜਿਹੇ ਬੱਚੇ ਦਾ ਜਿਗਰਾ ਕੱਢ ਕੇ ਆਪਣੇ ਮੂੰਹ 'ਚ ਪਾਇਆ ਗਿਆ। ਉਸ ਵੇਲੇ ਦੀਆਂ ਹਕੂਮਤਾਂ ਵੱਲੋਂ, ਜ਼ਾਲਮਾਂ ਵੱਲੋਂ ਛੋਟੇ ਜਿਹੇ 4 ਸਾਲ ਦੇ ਬੱਚੇ ਬਾਬਾ ਅਜੈ ਸਿੰਘ ਦਾ ਦਿਲ ਕੱਢ ਕੇ, ਜਿਗਰ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਤੁੰਨਿਆ ਗਿਆ। ਪਰ ਵੇਖੋ, ਉਹ ਸਿੱਖੀ ਸਿਧਾਂਤਾਂ ਤੋਂ ਡੋਲੇ ਨਹੀਂ। ਸੋ ਅੱਜ ਕਹਿੰਦੇ ਵੀ ਉਹੋ ਜਿਹੀ ਅਡੋਲਤਾ, ਉਹੋ ਜਿਹੀ ਸਾਡੇ ਅੰਦਰ ਹੋਣੀ ਚਾਹੀਦੀ ਹੈ ਸਿੱਖੀ ਸਿਧਾਂਤਾਂ ਨੂੰ ਬਰਕਰਾਰ ਰੱਖਣ ਦੇ ਲਈ ਜੇ ਤੁਹਾਨੂੰ ਬੰਦ-ਬੰਦ ਕਟਾਉਣਾ ਪਵੇ। ਬਾਪੂ ਤਰਸੇਮ ਸਿੰਘ ਨੇ ਕਿਹਾ ਵੀ ਇਹੋ ਜਿਹੀ ਦ੍ਰਿੜਤਾ ਹੋਣੀ ਚਾਹੀਦੀ ਹੈ। ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਹੈ। ਹਾਂਜੀ ਬਜ਼ੁਰਗੋ, ਕੀ ਕਹਿਣਾ ਚਾਹੁੰਦੇ ਜੀ, ਅੱਜ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ, ਅੱਜ ਬੰਦਾ ਸਿੰਘ ਬਹਾਦਰ ਦਾ ਵੀ, ਭਾਈ ਮਨੀ ਸਿੰਘ ਦਾ ਵੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੈਂ ਇਹ ਕਹਿਣਾ ਚਾਹੁੰਦਾ, ਪਿੰਡ ਮਾਨਵੇ ਵਿੱਚ ਬਾਬਾ ਮਨੀ ਸਿੰਘ ਦਾ ਦਿਨ ਦਾ ਮਨਾਇਆ ਜਾ ਰਿਹਾ। ਆਪਾਂ ਨੂੰ ਬੜੀ ਖੁਸ਼ੀ ਹੋਈ ਕਿਉਂਕਿ ਸਾਡੇ ਬਜ਼ੁਰਗਾਂ ਨੇ ਜਿਹਨਾਂ ਘਾਲਾਂ ਘਾਲੀਆਂ, ਉਹਨੂੰ ਯਾਦ ਕੀਤਾ ਜਾ ਰਿਹਾ।
ਬਾਤ ਹੈ ਜੀ। ਦੇਖੋ, ਸ਼ਹੀਦਾਂ ਨੂੰ ਕਹਿੰਦੇ ਵੀ ਜਿਨ੍ਹਾਂ ਨੇ ਬੜੀਆਂ ਘਾਲਣਾ ਘਾਲੀਆਂ, ਸਿੱਖੀ ਸਿਧਾਂਤਾਂ ਲਈ ਆਪਣਾ ਆਪ ਕੁਰਬਾਨ ਕੀਤਾ, ਬੰਦ-ਬੰਦ ਕਟਾਇਆ, ਕਹਿੰਦੇ ਉਹਨਾਂ ਨੂੰ ਯਾਦ ਕਰਨਾ ਜ਼ਰੂਰੀ।
ਇਹ ਸ਼ਹੀਦਾਂ ਨੂੰ ਘਾਲਾਂ।
ਅੱਜ ਸੱਚੀ ਗੱਲ ਹੈ ਬਜ਼ੁਰਗਾਂ ਦੀ, ਅੱਜ ਅਸੀਂ ਕਿਤੇ ਨਾ ਕਿਤੇ ਸ਼ਹੀਦਾਂ ਨੂੰ ਭੁੱਲ ਗਏ, ਅੱਜ ਸ਼ਹੀਦੀ ਦਿਹਾੜੇ ਮਨਾਉਣੇ ਭੁੱਲ ਗਏ, ਅੱਜ ਅਸੀਂ ਗੁਰਪੁਰਬ ਮਨਾਉਣੇ ਭੁੱਲ ਗਏ, ਅੱਜ ਅਸੀਂ ਸਾਧਾਂ ਦੀਆਂ ਬਰਸੀਆਂ ਮਨਾ ਰਹੇ ਹਾਂ। ਬੜੇ ਭਰੇ ਮਨ ਨਾਲ ਕਹਿਣਾ ਪੈਂਦਾ ਹੈ, ਅੱਜ ਪਿੰਡ-ਪਿੰਡ ਦੇ ਵਿੱਚ ਬਰਸੀਆਂ ਤੇ ਮਨਾਈਆਂ ਜਾ ਰਹੀਆਂ, ਸ਼ਹੀਦੀ ਦਿਹਾੜੇ ਨਹੀਂ ਮਨਾਏ ਜਾ ਰਹੇ। ਤੇ ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਜੀ ਤੋਂ ਬਾਅਦ ਜੇ ਸਭ ਤੋਂ ਵੱਧ ਕਿਸੇ ਦਾ ਸਤਿਕਾਰ ਹੈ ਤਾਂ ਸ਼ਹੀਦਾਂ ਦਾ ਹੈ। ਸੋ ਅੱਜ ਉਹਨਾਂ ਸ਼ਹੀਦਾਂ ਨੂੰ ਨਮਨ ਕਰਨ ਲਈ ਸੰਗਤਾਂ ਪਹੁੰਚੀਆਂ, ਉੱਥੇ ਪੰਥਕ ਆਗੂ ਵੀ ਪਹੁੰਚੇ ਸਨ। ਕੁਝ ਪੰਥਕ ਮੁੱਦਿਆਂ ਤੇ ਉਹਨਾਂ ਨੇ ਗੱਲਬਾਤ ਹੋਈ ਹੈ। ਨਵੇਂ ਮੁੱਦੇ ਤੇ ਨਵੀਂ ਸ਼ਖਸੀਅਤ ਨਾਲ ਬਹੁਤ ਜਲਦੀ ਆਪਦੇ ਰੂਬਰੂ ਹੋਣੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।